ਤੂੰ ਕਮਲਾ ਹੋਇਆ? ਐ ਕਿਵੇਂ ਵਗ ਜਾਣਗੇ ਥਾਣੇ? ਉਹਨਾਂ ਨੇ ਆਪਦੀ ਧੀ ਦਾ ਘਰ ਪੱਟਣਾ ਹੈ। ਮਾੜਾ ਮੋਟਾ ਸੋਚ ਤੂੰ।
ਓਏ ਉਹਨੇ ਚਾਰ ਜਾ ਕੇ ਮਸਾਲਾ ਲਾ ਕੇ ਹੋਰ ਦੱਸੀਆਂ ਹੋਣਗੀਆਂ, ਮੂਹਰਲਾ ਬੰਦਾ ਭੜਕ ਜਾਂਦਾ ਵੀ ਸਾਡੀ ਕੁੜੀ ਨਾਲ ਪਤਾ ਨਹੀਂ ਕੀ ਕੀ ਕੀਤਾ ਹੋਊ।
ਜੇ ਚਾਰ ਜਾ ਕੇ ਦੱਸੀਆਂ ਹੋਣਗੀਆਂ ਨਾ, ਕੁਛ ਨਹੀਂ ਹੁੰਦਾ। ਇੱਕ ਵਾਰ ਤਾਂ ਉਹ ਆਪਣੇ ਨਾਲ ਗੱਲ ਕਰਨਗੇ, ਸਿੱਧਾ ਥਾਣੇ ਨਹੀਂ ਜਾਂਦੇ।
ਮੰਮੀ।
ਇਹਨੂੰ ਕੀ ਹੋ ਗਿਆ ਹਰਪ੍ਰੀਤ?
ਹਰਪ੍ਰੀਤ,
ਕੀ ਗੱਲ ਹੋ ਗਈ ਪੁੱਤ? ਕੀ ਹੋ ਗਿਆ ਹਰਪ੍ਰੀਤ?
ਕੀ ਹੋਇਆ?
ਰੋਂਦੀ ਕਾਹਤੋਂ ਆ ਪੁੱਤ?
ਮੰਮੀ, ਮੈਨੂੰ ਰਾਜਪਾਲ ਤੇ ਮੰਮੀ ਨੇ ਘਰੋਂ ਕੱਢਤਾ।
ਘਰੋਂ ਕੱਢਤਾ? ਕੀ ਗੱਲ, ਲੜਾਈ ਹੋ ਗਈ ਕੋਈ ਤੇਰੀ?
ਮੰਮੀ, ਕੋਈ ਵੀ ਗੱਲ ਹੋਵੇ, ਆਪਣੇ ਘਰ 'ਚ ਤਾਂ ਮਗਰੋਂ ਕਲੇਸ਼ ਪੈਂਦਾ, ਇਹਦੇ ਸਹੁਰੇ ਇਹਦੇ ਨਾਲ ਪਹਿਲਾਂ ਕਲੇਸ਼ ਕਰਨ ਲੱਗ ਜਾਂਦੇ ਆ।
ਉਹ ਕਹਿੰਦਾ ਜੇ ਇਹਨੂੰ ਘਰ ਦਿਓਗੇ ਤਾਂ ਅਸੀਂ ਇਹਨੂੰ ਰੱਖਾਂਗੇ, ਨਹੀਂ ਅਸੀਂ ਰੱਖਦੇ ਨਹੀਂਗੇ। ਮੈਂ ਹੁਣ ਬਣਾਉਂਗਾ ਉਹਨੂੰ ਮਹਿਲਾਂ ਦਾ ਰਾਜਾ।
ਜਿੰਨੀ ਜਿਹਦੇ ਨਾਲ ਨਰਮਾਈ ਵਰਤੀ ਜਾਂਦੇ ਆ, ਓਨਾ ਹੀ ਉਹ ਟੁੱਟੇ ਛਿੱਤਰ ਵਾਂਗੂ ਵੱਧਦੇ ਹੀ ਜਾਂਦੇ ਆ, ਵੱਧਦੇ ਹੀ ਜਾਂਦੇ ਆ।
ਮਤਲਬ ਦੇਖ ਲਾ, ਕੋਈ ਸਿਉਣਾ ਦੇਣ ਵਾਲੀ ਚੀਜ਼ ਹੁੰਦੀ ਆ ਵੀ ਐਂ ਚੱਕ ਕੇ ਫੜਾਤੀ, ਕੋਈ ਉਹ ਤੋਂ ਪੈਸਾ ਨਹੀਂ ਲਿਆ ਨਾ। ਜਵਾਕਾਂ ਨੂੰ ਤਾਂ ਇੰਨੇ ਪਿਆਰ ਨਾਲ ਭੇਜੀ ਸੀ ਆਪਦੇ ਪਿਓ ਨੂੰ, ਤੇ ਇਹਨੇ ਚੱਕ ਕੇ ਮਿੰਟਾਂ ਚ ਲਾ ਕੇ ਉਹਨੂੰ ਫੜਾਤੀ। ਆਹੋ, ਆਪੇ ਕਰਤੂਤੀ ਖਾਨੀ ਜੇ ਤੈਨੂੰ ਕੋਈ ਚੰਗੀ ਗੱਲ ਕਹਿ ਦੇਣੀ ਆ। ਦੇਖ ਲੈ, ਤੇਰੇ ਨਾਲ ਤਾਂ ਹੁਣ ਮੈਂ ਗੱਲ ਕਰਦੀ ਨਹੀਂ, ਉਹਨਾਂ ਦੇ ਘਰੇ ਜਾਊਂਗੀ ਤੇ ਬਹਿ ਕੇ ਹਿਸਾਬ ਕਿਤਾਬ ਕਰੂੰਗੀ ਵੀ ਭਾਈ ਜਿੰਨਾ ਮੇਰਾ ਪੈਸਾ ਬਣਦਾ ਸਾਰਾ ਮੋੜੋ।
ਤੈਨੂੰ ਮੈਂ ਹੁਣੀ ਦੇ ਦੂੰ ਬਲੈਂਕ ਚੈੱਕ, ਇੱਥੇ ਤੂੰ ਪੈਰ ਪੱਟ ਕੇ ਦਿਖਾ ਜੇ ਨਾ ਖੁੱਚ ਵੱਢੀ ਤੇਰੀ।
ਕੋਈ ਗੱਲ ਨਹੀਂ, ਹੁਣ ਤਾਂ ਮਾਂ ਆਈ ਹੋਈ ਆ, ਮਾਂ ਨਾਲ ਹੀ ਮੁੜ ਜੂੰਗੀ ਜੇ ਬਾਹਲਾ ਐ ਕਰੇਂਗਾ। ਹਿਸਾਬ ਕਿਤਾਬ ਤਾਂ ਮੈਂ ਲਊਂਗੀ।
ਜਾ ਵਗ ਜਾ, ਐਵੇਂ ਹੀ ਆਫਰੀ ਰਹਿਨੀ ਆ, ਹੁਣ ਦੇ ਦੂੰ ਕੌੜ ਤੁੰਮੇ ਦਾ ਚੂਰਨ।
ਤਾਂ ਕੋਈ ਵੀ ਚੀਜ਼ ਨਹੀਂ ਦੇਣੀਗੀ।
ਤੇ ਹੋਰ ਇਹਨੂੰ ਆਉਣ ਦੇ ਕਰੇ, ਅੱਜ ਮੈਂ ਲੈਣੀ ਆ ਇਹਦੀ ਖਬਰ।
ਉਹ ਤਾਂ ਨਾਲੇ ਤਾਂ ਤੁਹਾਡੀ ਕਮਾਈ ਖਾਈ ਜਾਂਦੇ ਆ, ਪੁੱਤਾਂ ਦੀ ਕਮਾਈ ਖਾਈ ਜਾਂਦੇ ਆ, ਨਾਲੇ ਸੋਥੋਂ ਇੱਥੋਂ ਲੁੱਟੀ ਜਾਂਦੇ ਹੈਗੇ। ਹੈਂ ਉਹ ਤਾਂ ਬਾਹਲੇ ਹੁਸ਼ਿਆਰ ਹੈਗੇ।
ਤੇ ਹੋਰ ਉਹ ਹੋਰ ਹੁਸ਼ਿਆਰ ਤਾਂ ਹੈਗੇ ਆ, ਮੈਂ ਹੀ ਕਮਲੀ ਆ।
ਹਾਂ, ਤੇ ਤੁਸੀਂ ਚੁੱਪ ਕਰਕੇ ਲਾ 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 ਕੇ ਚੀਜ਼ਾਂ ਗਲ ਚੋਂ ਲਾ ਲਾ ਕੇ ਫੜਾਈ ਜਾਂਦੇ ਹੋਗੇ।
ਤੂੰ ਜਵਾਕ ਜੇ ਨੂੰ ਪਤਾ ਨਹੀਂ ਕੀ ਇਹਦੀ ਨਹੀਂ ਜੀਭ ਬੱਸ 'ਚ ਰਹਿੰਦੀ, ਮੇਰੇ ਸਾਲ ਦੇ ਰੋਟੀ ਪਤਾ ਨਹੀਂ ਕਿਵੇਂ ਪਚਦੀ ਆ। ਵੀ ਤੈਨੂੰ ਕੀ ਲੋੜ ਆ, ਮੈਂ ਪੜਦਾ ਕੱਜਿਆ ਉੱਤੇ ਫਿਰਦੇ ਦਾ, ਉੱਤੋਂ ਲੈ ਕਲੇਸ਼ ਪਵਾ ਕੇ ਧਰਤਾ।
ਮਨਪ੍ਰੀਤ, ਆ ਚੱਕ ਲੈ ਪੁੱਤ, ਸਬਜ਼ੀ ਕੱਟ ਲਈਏ। ਇੱਕ ਤਾਂ ਨਿੱਕੇ ਨਿੱਕੇ ਦੇਣਾ ਬਸ, ਖਾਣ ਪਕਾਉਣੀ ਹੁੰਦਾਗਾ। ਮੈਂ ਕਿਹਾ ਸਾਹਿਬ,
ਮੈਂ ਤਾਂ ਪਹਿਲਾਂ ਹੀ ਸਬਜ਼ੀ ਲੈ ਕੇ ਆਉਣ ਲੱਗੀ ਸੀ।
ਮੈਂ ਕਿਹਾ ਚੱਲ ਮੈਂ ਤੇਰੇ ਨਾਲ ਕਹਾ ਕਰ ਦੂੰਗੀ, ਚਰਾ ਦੂੰਗੀ ਨਾਲ ਸਬਜ਼ੀ। ਹੋਰ ਦੂਜੀ ਕਰ ਦੇਣੀ ਲਈ ਚੱਕ ਕੇ?
ਨਾ ਭੂਆ ਜੀ, ਮੇਰੇ ਮੂੰਹ 'ਚ ਤਾਂ ਹਜੇ ਵੀ ਤੁਹਾਨੂੰ ਭੂਆ ਹੀ ਨਿਕਲਦਾ।
ਚੱਲ ਕੋਈ ਨਹੀਂ ਪੁੱਤ, ਸੁਭਾਅ ਪੈ ਜੂਗਾ ਤੈਨੂੰ। ਹੁਣ ਕਿਹੜਾ ਮੈਂ ਜਾਣਾ ਕਿਸੇ ਪਾਸੇ। ਆ ਇਹਦੇ ਚ ਪਾ ਲਾ ਛਿਲਕੇ ਜੇ ਹਨਾ।
ਹਾਂ, ਇਹ ਤਾਂ ਹੈ।
ਚੱਲ ਹੋਰ ਤੇਰੇ ਫੋਨ ਕਰ ਲਿਆ ਸੀ ਭਰਾ ਨੂੰ? ਕਿਵੇਂ ਆ ਤੇਰੇ ਡੈਡੀ, ਪੁੱਛਿਆ ਨੀ?
ਹਾਂਜੀ, ਹੋ ਗਈ ਸੀ ਗੱਲ ਮੇਰੀ। ਠੀਕ ਆ ਡੈਡੀ ਤਾਂ।
ਅੱਛਾ ਠੀਕ ਹੈ।
ਹੂੰ।
ਤੇ ਉਹ ਆ ਜਾਂਦੀ ਹੈ ਕੰਮ ਵਾਲੀ, ਕਰ ਜਾਂਦੀ ਹੈ ਰੋਟੀ ਪਾਣੀ?
ਹਾਂ ਹਾਂ, ਆ ਜਾਂਦੀ ਆ।
ਚੱਲ ਇਹ ਵੀ ਵਧੀਆ ਕਰਿਆ ਤੂੰ।
ਚਾਰ ਤਾਂ ਰੋਟੀਆਂ ਲਾਉਣੀਆਂ ਹੁੰਦੀਆਂ।
ਨਹੀਂ ਭਾਵਾਂ ਭਾਵਾਂ ਚਾਰ ਹੀ ਲਾਉਣੀਆਂ ਪੁੱਤ, ਤੇ ਤੱਦਰ ਤਾਂ ਓਨਾ ਹੀ ਕਰਨਾ ਪੈਂਦਾ। ਨਾਲੇ ਬੁੜੀਆਂ ਦਾ ਕੰਮ ਹੁੰਦਾ ਇਹ, ਬੰਦਿਆਂ ਤੋਂ ਕਿੱਥੇ ਲੋਟ ਆਉਂਦਾ, ਭਾਵੇਂ ਚਾਰ ਹੀ ਪਕਾਉਣੀਆਂ ਨੇ।
ਦੇਖਿਆ ਕੀ ਫਾਇਦਾ ਧੁੱਪ ਨਿਕਲੀ ਦਾ, ਇਸ ਵੇਲੇ ਤਾਂ ਫੇਰ ਉਹੀ ਠੰਡ ਕਰ ਦਿੰਦਾ।
ਫਿਰ ਆ ਪਰਛਾਵੇਂ ਢਲਦੇ ਆ ਪੁੱਤ ਛੇਤੀ।
ਨਾਲੇ ਕਿਹੜਾ ਨਿੱਘ ਵਾਲੀ ਧੁੱਪ ਐ, ਜਮਾਂ ਨੀ ਵਧੀਆ ਹੁੰਦੀ।
ਚੱਲ ਇੰਨਾ ਕੁ ਸਹਾਰਾ ਬਥੇਰਾ ਗਾ, ਮਾੜਾ ਮੋਟਾ ਕੋਈ ਲੀੜਾ ਕੱਪੜਾ ਸੁੱਕ ਜਾਂਦਾ, ਕੋਈ ਆਪ ਧੁੱਪੇ ਘੰਟਾ ਬਹਿ ਜਾਂਦੇ ਆ। ਨਹੀਂ ਸਾਰਾ ਦਿਨ ਰਜਾਈਆਂ 'ਚ ਬੈਠਿਆਂ ਦਾ ਵੀ ਚਿੱਤ ਅੱਕ ਜਾਂਦਾ ਗਾ।
ਸਹੀ ਗੱਲ ਆ ਮੰਮੀ।
ਤੇ ਉਹ ਮੰਮੀ ਤੇਰੀ ਕੀ ਕਰੀ ਜਾਂਦੀ ਹੈ?
ਮੈਂ ਤਾਂ ਮੰਮੀ ਵੱਲ ਧਿਆਨ ਹੀ ਨਹੀਂ ਮਾਰਿਆ।
ਪਤਾ ਨਹੀਂ ਅੰਦਰੋਂ ਨਹੀਂ ਨਿਕਲੀ ਅੱਜ ਤਾਂ, ਪਤਾ ਨਹੀਂ ਕੀ ਕਰੀ ਜਾਂਦੀ ਐ।
ਇੱਧਰ ਹੀ ਰਸੋਈ ਚੋਂ ਆ ਗਈ। ਚੱਲ ਵਧੀਆ, ਉਹ ਬਾਹਰ ਨਹੀਂ ਨਿਕਲਦੇ ਤਾਂ ਵੈਸੇ ਵੀ ਠੰਡ ਨਾਲ ਤਾਂ ਪੀੜ ਹੀ ਹੁੰਦੀ ਹੈ ਜਿਹੜੀ ਸੱਟ ਜੀ ਵੱਜੀ ਹੈ।
ਊਂ ਮੈਂ ਉਹਨੂੰ ਐਂ ਆਖਿਆ ਵੀ ਮਾੜਾ ਮੋਟਾ ਤੋਰਾ ਫੇਰਾ ਕਰਿਆ ਕਰ, ਫਿਰ ਜਮਾ ਭਾਰ ਆਉਣੋਂ ਹਟ ਜੂ ਪੈਰ ਤੇ।
ਦੇਖੋ, ਮੈਂ ਤਾਂ ਕੱਪੜੇ ਧੋਤੇ ਸੀ, ਇਹ ਵੀ ਨਹੀਂ ਸੁੱਕੇ ਮੇਰੇ ਤਾਂ।
ਸੁੱਕ ਜਾਣਗੇ ਬਸ, ਹੁਣ ਘੇਰਾ ਤਾਂ ਅੰਦਰ ਸਿੱਟਣੇ ਪੈਣਗੇ ਇਹ ਚੱਕ ਕੇ। ਸਵੇਰ ਸਵੂਰ ਨੂੰ ਕੋਈ ਧੁੱਪ ਲੱਗੀ ਤੇ ਮਾੜੇ ਮੋਟੇ ਹੋ ਜਾਣਗੇ ਆ, ਇੱਕ ਦਿਨ ਚ ਤਾਂ ਕਿੱਥੇ ਸੁੱਕਦੇ ਹੈਗੇ। ਆ ਗਾਜਰਾਂ ਆਈਆਂ ਰੋਜ਼ ਹੀ ਖਾਈ ਜਾਂਦੇ ਆ। ਆ ਮੈਂ ਦੋ ਤਿੰਨ ਵਾਰੀ ਆਖਿਆ ਲਾਡੀ ਨੂੰ ਵੀ ਇਕੱਠੀ ਸਬਜ਼ੀ ਭਾਈ ਮੰਡੀ ਚੋਂ ਲਿਆ, ਜਮਾ ਨੀ ਗੱਲ ਗਾਉਲਦਾ, ਨਾਲੇ ਇਹ ਮਹਿੰਗੀ ਲਾਉਂਦੇ ਆ ਇੱਥੇ।
ਓਹੋ ਮੰਮੀ, ਮੰਡੀ 'ਚ ਕਿਹੜਾ ਕੋਈ ਲੈ ਦੀ ਸਬਜ਼ੀ ਮਿਲਣੀ ਆ? ਮੰਡੀ 'ਚ ਹੀ ਇਹ ਲੈ ਕੇ ਆਉਂਦੇ ਆ ਜਿਹੜੇ ਪਿੰਡਾਂ 'ਚ ਆਉਂਦੇ ਆ ਵਿਚਾਰੇ ਵੇਚਣ।
ਚੱਲ ਐਂ ਕਰ ਪੁੱਤ, ਛੇਤੀ ਛੇਤੀ ਬਣਾ ਕੇ ਨਾ, ਤੇ ਠੰਡ ਹੈਗੀ ਐ, ਨਿਮੇੜ ਕੇ ਪਰੇ ਜੁੱਬੜਾਂ ਚ ਵੜ ਜੀਏ। ਹੋਰ ਆਪਾਂ ਕੀ ਕਰਨਾ, ਰੋਟੀ ਰਹਿ ਗਈ ਬਸ ਬਣਾਉਣ ਵਾਲੀ, ਤੇ ਹਿੰਮਤ ਜੀ ਨਾਲ ਬਣਾ ਲਾ।
ਕੋਈ ਨਹੀਂ ਮੰਮੀ, ਬਣਾ ਲੈਨੇ ਆ।
ਆਹ ਕਰਦਾ ਜੀਆਂ ਵੀ ਮੁੜੀਆਂ ਪਈਆਂ ਹਨਾ, ਉਹ ਦੂਜੀਆਂ ਵਧੀਆ ਸੀ, ਉਹ ਭਾਲ ਲਿਆਉਂਦੀ।
ਚੱਲ ਕੋਈ ਨਹੀਂ।
ਹਰਪ੍ਰੀਤ, ਇਹਨੂੰ ਕੀ ਹੋ ਗਿਆ?
ਮੰਮੀ।
ਹਰਪ੍ਰੀਤ,
ਹਰਪ੍ਰੀਤ,
ਕੀ ਗੱਲ ਹੋ ਗਈ ਪੁੱਤ? ਕੀ ਹੋ ਗਿਆ ਹਰਪ੍ਰੀਤ, ਰੋਂਦੀ ਕਾਹਤੋਂ ਆ ਪੁੱਤ?
ਕੀ ਹੋਇਆ?
ਮੰਮੀ, ਮੈਨੂੰ ਰਾਜਪਾਲ ਤੇ ਮੰਮੀ ਨੇ ਘਰੋਂ ਕੱਢਤਾ।
ਘਰੋਂ ਕੱਢਤਾ? ਕੀ ਗੱਲ, ਲੜਾਈ ਹੋ ਗਈ ਕੋਈ ਤੇਰੀ?
ਨਹੀਂ ਮੰਮੀ, ਕਹਿੰਦੇ ਜਿਹੜਾ ਘਰ ਤੇਰੀ ਮਾਂ ਦੇ ਨਾਮ ਆ, ਉਹ ਸਾਡੇ ਨਾਮ ਕਰਵਾ।
ਵੇਖ ਲਾ, ਆ ਮੇਰੇ ਘਰ ਦੇ ਸਿਆਪੇ ਹੀ ਐ।
ਮੰਮੀ, ਕੋਈ ਵੀ ਗੱਲ ਹੋਵੇ, ਆਪਣੇ ਘਰ 'ਚ ਤਾਂ ਮਗਰੋਂ ਕਲੇਸ਼ ਪੈਂਦਾ, ਇਹਦੇ ਸਹੁਰੇ ਇਹਦੇ ਨਾਲ ਪਹਿਲਾਂ ਕਲੇਸ਼ ਕਰਨ ਲੱਗ ਜਾਂਦੇ ਆ। Akash,
ਚੱਲ ਕੋਈ ਨਾ ਪੁੱਤ, ਚੁੱਪ ਕਰ, ਰੋ ਨਾ, ਕੋਈ ਨੀ।
ਆਹ ਦੇਖ ਲਓ, ਹਰਪ੍ਰੀਤ ਦੇ ਸਹੁਰਿਆਂ ਤੋਂ ਤਾਂ ਕਦੇ ਸੁੱਖ ਦਾ ਸੁਨੇਹਾ ਆਇਆ ਹੀ ਨਹੀਂ ਸੁੱਖ ਨਾਲ।
ਕੀ ਹੋ ਗਿਆ? ਰੋਈ ਕਾਹਤੋਂ ਜਾਨੀ ਆ?
ਵੀਰੇ, ਮੈਨੂੰ ਉਹਨਾਂ ਨੇ ਘਰੋਂ ਕੱਢਤਾ।
ਕਿਉਂ ਘਰੋਂ ਕਿਉਂ ਕੱਢਤਾ?
ਆਹੀ ਘਰ ਦਾ ਸਿਆਪਾ, ਕਿਹਨੂੰ ਕਿਹਨੂੰ ਮੈਂ ਵੰਡ ਕੇ ਦੇਵਾਂ ਘਰ? ਇਹਦੇ ਸਹੁਰਿਆਂ ਨੂੰ ਦੇਵਾਂ ਜਾਂ ਮੈਂ ਆਪਦੇ ਸ਼ਰੀਕਾਂ ਨੂੰ ਦੇਵਾਂ ਜਾਂ ਮੈਂ ਆਪਦੇ ਪੁੱਤ ਵਾਸਤੇ ਰੱਖਾਂ? ਜਾਨ ਕੰਡਿਆਂ ਤੇ ਪਾਤੀ ਮੇਰੀ ਤਾਂ।
ਮੈਂ ਤੁਹਾਨੂੰ ਸਹੀ ਗੱਲ ਕਹੀ ਸੀ ਨਾ ਵੀ ਜੇ ਭੂਆ ਦੇ ਨਾਂ ਹੈ ਤਾਂ ਘਰ ਭੂਆ ਦੇ ਨਾਂ ਹੀ ਰਹਿਣ ਦੋ। ਹਜੇ ਤੱਕ ਇਹਦੇ ਸਹੁਰਿਆਂ ਅੱਗੇ ਆਪਾਂ ਕੋਈ ਗੱਲ ਨਹੀਂ ਕੀਤੀ ਘਰ ਵਾਲੀ, ਉਹਨਾਂ ਨੇ ਤਾਂ ਹੁਣ ਤੋਂ ਹੀ ਭੁੱਖ ਦਿਖਾਉਣੀ ਸ਼ੁਰੂ ਕਰਤੀ।
ਨਾ ਕਹਿੰਦੇ ਕੀ ਸੀ ਤੈਨੂੰ ਉਹ? ਗੱਲ ਦੱਸ ਮੈਨੂੰ।
ਕਹਿੰਦੇ ਜਿੰਨਾ ਚਿਰ ਤੇਰੀ ਮੰਮੀ ਤੇਰੇ ਨਾਮ ਘਰ ਨਹੀਂ ਕਰਵਾਉਂਦੀ ਨਾ, ਓਨਾ ਚਿਰ ਸਾਡੇ ਘਰੇ ਨਾ ਵੜੀਂ।
ਲੈ ਆ ਕੀ ਗੱਲ ਬਣਦੀ ਐ? ਅਗੇ ਘਰ ਸਾਡੇ ਨਾਲ ਕਰਾ ਦੋ। ਉਹ ਘਰ ਤੇਰਾ ਹੀ ਆ, ਅਸੀਂ ਤੈਨੂੰ ਹੀ ਦੇਣਾ, ਅਸੀਂ ਕੀ ਚੱਟਣਾਗਾ ਘਰ?
ਨਹੀਂ ਵੀਰੇ, ਉਹ ਘਰ ਤੁਹਾਡਾ, ਮੈਂ ਕੀ ਕਰਨਾ ਘਰ?
ਉਹ ਫਿਰ
ਓਹੋ, ਕੀ ਯਾਰ ਤੁਸੀਂ ਘਰ ਘਰ ਲਾਈਏ, ਜਿਹੜੇ ਹਿਸਾਬ ਨਾਲ ਘਰ ਦਾ ਕਲੇਸ਼ ਪਿਆ ਨਾ। ਮੰਮੀ, ਪਹਿਲਾਂ ਤਾਂ ਇਹਦੇ ਸਹੁਰਿਆਂ ਨੂੰ ਬੁਲਾ ਕੇ ਪੰਚਾਇਤ ਇਕੱਠੀ ਕਰੋ। ਉਹ ਇੱਥੇ ਨਹੀਂ ਬੁਲਾਉਣਾ ਉਹਨਾਂ ਨੂੰ, ਉੱਥੇ ਹੀ ਚੱਲਿਓ ਉਹਨਾਂ ਦੇ ਪਿੰਡ, ਜਲੂਸ ਕੱਢ ਕੇ ਆਇਓ ਉਹਨਾਂ ਦਾ ਭੁੱਖੇ ਨੰਗਾ ਦਾ।
ਭਾਬੀ, ਮੈਂ ਹੁਣ ਜਾਣਾ ਹੀ ਨਹੀਂ ਉਹਨਾਂ ਲਾਲਚੀਆਂ ਦੇ ਨਾਲੇ। ਜਿੱਦੇ ਦੀ ਚਾਚੀ ਆਈ ਹੈ ਨਾ, ਉਦੋਂ ਦੇ ਮੇਰੇ ਪਿੱਛੇ ਪੈ ਗਏ।
ਜਾਣਾ ਕਿਉਂ ਨਹੀਂ? ਉਹਨਾਂ ਨੂੰ ਸਬਕ ਸਿਖਾਉਣਾ। ਜਾਣਾ ਉੱਥੇ ਹੀ ਰਹਿਣਾ ਤੂੰ ਉਹਨਾਂ ਦੇ ਘਰੇ ਹੀ।
ਨਹੀਂ, ਸਾਰੀ ਅੱਗ ਤਾਂ ਉਹੀ ਪਾ ਕੇ ਗਈ ਇਹਦੀ ਚਾਚੀ, ਪਹਿਲਾਂ ਉਹ ਕਾਹਨੂੰ ਸਿਰੇ ਜਾਂਦੇ ਸੀਗੇ।
ਬਸ ਫਿਰ ਮੰਮੀ, ਪਹਿਲਾਂ ਤਾਂ ਇਹਦੇ ਸਹੁਰਿਆਂ ਨਾਲ ਨਿਬੜ, ਫੇਰ ਨਿਬੜਾਂਗੇ ਚਾਚੀ ਜੀ ਨਾਲ।
ਮੈਂ ਤੈਨੂੰ
ਉਹਨੂੰ ਵੀ ਪੰਚਾਇਤ 'ਚ ਹੀ ਘੜੀਸਣਾ ਪੈਣਾਗਾ।
ਤੈਨੂੰ ਮੈਂ ਦੱਸਿਆ ਸੀਗਾ ਮਨਪ੍ਰੀਤ, ਐਵੇਂ ਨਹੀਂ ਹੋ ਆਈ, ਕੋਈ ਨਾ ਕੋਈ ਅੱਗ ਤਾਂ ਲਾਉਣੀ ਆਈ ਆ, ਤਾਂ ਹੀ ਤਾਂ ਉਹ ਲਾ ਗਈ ਨਾ ਅੱਗ। ਦੇਖ ਲੈ, ਇਹਨੂੰ ਘਰੋਂ ਵੀ ਬਾਹਰ ਕੱਢਤਾ।
Akash, ਗੱਲ ਸੁਣ ਮੇਰੀ, ਤੂੰ ਆਦੇ ਚਾਚੇ ਨੂੰ ਬੁਲਾ ਕੇ ਨਾ ਉਹਦੇ ਨਾਲ ਰਾਇ ਕਰ, ਫੇਰ ਆਪਾਂ ਇਹਦਾ ਕੋਈ ਫੈਸਲਾ ਕਰਾਂਗੇ।
ਤੂੰ ਵੇਖ ਲੈ ਉਹ- ਉਹ-
ਉਹ ਕਟੁੱਟ ਜੀ ਨੂੰ ਲੈ ਅਕਲ ਹੀ ਨਹੀਂ ਆਉਂਦੀਗੀ।
ਸੜੀ ਜੀ ਤਾਂ ਹੋਵੇ ਨਾ, ਸਾਰੇ ਘਰਾਂ 'ਚ ਕਲੇਸ਼ ਪਵਾਉਂਦੀ ਫਿਰਦੀ ਆ ਵੀ ਕਿਸੇ ਦਾ ਤਾਂ ਵਸ ਲੈਣ ਦੇ।
ਮੈਨੂੰ ਪਹਿਲਾਂ ਹੀ ਪਤਾ ਸੀ, ਤੂੰ ਉਹਦੇ ਵੇਖ ਲੈ ਮੈਨੂੰ ਅੱਧੀ ਗੱਲ ਦੱਸ ਕੇ ਹਟ ਗਈ। ਗੱਲਾਂ ਤਾਂ ਉਹ ਬਹੁਤ ਕਰਕੇ ਗਈ ਐ, ਤੂੰ ਵੀ ਲੁਕਾਉਣੀ ਐ ਵੀ ਕੀ ਕੀ ਬੋਲ ਕੇ ਗਈ ਐ।
ਤੇ ਹੁਣ ਮੰਮੀ ਮੈਂ ਕੀ ਕੀ ਦੱਸਦੀ ਤੁਹਾਨੂੰ ਫੋਨ ਤੇ ਗੱਲ?
ਉਹ ਜਦੋਂ ਤੈਨੂੰ ਉਹ ਬੋਲਦੇ ਸੀਗੇ, ਸਾਨੂੰ ਉਹਦੀ ਕਿਉਂ ਨਹੀਂ ਫੋਨ ਕੀਤਾ? ਅਸੀਂ ਉੱਥੇ ਆਉਂਦੇ ਨਾਲੇ ਦਿੰਦੇ ਉਹਨਾਂ ਨੂੰ ਘਰ ਜਾ।
ਫੋਨ ਕੀ ਕਰਨਾ ਸੀ, ਇਹ ਤਾਂ ਬਸ ਭੂਆ ਨਾਲ ਦੀ ਹੋਈ ਪਈ ਆ ਵੀ ਵਿਚਾਰੀ ਜੀ ਬਣ ਕੇ ਮੂੰਹ ਬਣਾ ਲਿਆ ਤੇ ਬਸ ਘਰੋਂ ਤੁਰ ਆਈ।
ਉਹ ਹੈ ਨਹੀਂ ਅੱਜ ਕੱਲ ਦੁਨੀਆ ਵਿਚਾਰਿਆਂ ਦੀ।
ਤੁਸੀਂ ਮਾਂ ਧੀ ਤਾਂ ਦੋਨੇ ਇੱਕੋ ਜਿਹੀਆਂ ਹੋਈਆਂ ਪਈਆਂ, ਜਿੰਨਾ ਦੱਬ ਕੇ ਰਹੂੰਗਾ ਅਗਲੇ ਉਨਾ ਹੀ ਦਬਾਉਂਦੇ ਆ ਤੁਹਾਨੂੰ।
ਉਹ ਚੱਲ ਕੋਈ ਨਾ, ਹੁਣ ਤੁਸੀਂ ਐਵੇਂ ਰੌਲਾ ਨਾ ਪਾਓ, ਮੈਂ ਚਾਚੇ ਨਾਲ ਗੱਲ ਕਰ ਦਾਂਗਾ, ਫਿਰ ਦੇਖਦੇ ਆਂ ਉੱਥੇ ਜਾ ਕੇ ਆਪਾਂ ਪੰਚਾਇਤ ਕਰਦੇ ਆਂ, ਉਹਨਾਂ ਨਾਲ ਕਰਦੇ ਆਂ ਗੱਲ।
ਨਾ ਰੌਲਾ ਕਿਉਂ ਨਾ ਪਾਓ, ਹੋਰ ਚੁੱਪ ਕਰਕੇ ਬੈਠ ਜਾਓ। ਹੈ ਰੋਜ਼ ਆਪਣੇ ਘਰ 'ਚ ਇਹੀ ਝੱਜੂ ਪੈਂਦਾ ਰੋਜ਼।
ਉਹ ਝੱਜੂ ਤਾਂ ਪੈਂਦਾ, ਮੈਨੂੰ ਤਾਂ ਐ ਹੁੰਦਾ ਵੀ ਮਸਾ ਤਾਂ ਸਾਰਾ ਕੁਝ ਠੀਕ ਹੋਇਆ। ਉਹ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ, ਲੋਕਾਂ ਦੀ ਕੋਠੀ ਚੜ੍ਹ ਕੇ ਗੱਲਾਂ ਸੁਣਦੇ ਆ।
ਆਹੋ ਕਾਹਨੂੰ ਲੋਕਾਂ ਨੂੰ ਸੁਣਦਾ ਨਹੀਂ, ਕੰਧਾਂ ਦੇ ਵੀ ਕੰਨ ਹੁੰਦੇ ਆ, ਬਥੇਰਾ ਸੁਣਦਾ ਲੋਕਾਂ ਨੂੰ।
ਮਨਪ੍ਰੀਤ ਚੁੱਪ ਕਰ ਪੁੱਤ, ਹੁਣ ਤੁਸੀਂ ਨਾ ਤੂੰ ਆਪਣੇ ਚਾਚੇ ਨਾਲ ਗੱਲ ਕਰ ਲੈ ਜਾ ਕੇ ਬਸ, ਫੇਰ ਹੀ ਕੋਈ ਹੱਲ ਹੋਊਗਾ।
ਕਰ ਦਾਂਗਾ ਗੱਲ।
ਆਪਣੇ ਕੱਲਿਆਂ ਨਾਲ ਗੱਲ ਕੀਤੇ ਨਾਲ ਨਹੀਂ ਕੋਈ ਹੱਲ ਹੋਣਾਗਾ।
ਤੂੰ ਐਵੇਂ ਨਾ ਰੋਈ ਜੇ ਜਾਈ ਚੰਗਾ, ਕੋਈ ਨਹੀਂ ਕਰਦੇ ਆਂ।
ਜਿੰਨੀ ਜਿਹਦੇ ਨਾਲ ਨਰਮਾਈ ਵਰਤੀ ਜਾਂਦੇ ਆ ਓਨਾ ਹੀ ਉਹ ਟੁੱਟੇ ਛਿੱਤਰ ਵਾਂਗੂ ਵੱਧਦੇ ਹੀ ਜਾਂਦੇ ਆ, ਵੱਧਦੇ ਹੀ ਜਾਂਦੇ ਆ।
ਭਾਬੀ ਵੀਰੇ ਨੀ ਸਿਰੇ ਚੜਾਏ ਆ, ਜੇ ਉਹਦੀ ਉਹਨਾਂ ਨੂੰ ਸਿਉਣਾ ਨਾ ਦਿੱਤਾ ਹੁੰਦਾ ਕਾਹਨੂੰ ਮੂੰਹ ਟੱਟਦੇ। ਹੁਣ ਘਰ ਮੰਗਣ ਲੱਗੇ, ਕੱਲ ਨੂੰ ਕੁਝ ਹੋਰ ਮੰਗਣਗੇ।
ਨਹੀਂ ਵੀਰੇ ਨੇ ਤਾਂ ਮਾਣ ਤਾਣ ਰੱਖਿਆ ਸੀ ਉਹਨਾਂ ਦਾ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਐ ਵੀ ਐਡਾ ਮੂੰਹ ਤਾਂ ਨਹੀਂ ਟੱਡਣਾ ਸੀ ਉਹਨਾਂ ਨੇ ਫਿਰ।
ਨੀ ਭੈਣੇ, ਸਾਰੀ ਗੱਲ ਤਾਂ ਨਾ ਉਂਗਲਾਂ ਤੇ ਹੋਈ ਆ, ਹੁਣ ਕੀ ਪਤਾ ਉਹ ਕੀ ਕੁਛ ਕਹਿ ਕੇ ਆਈ ਆ ਜਿਹੜੇ ਉਹ ਐਂ ਕਰਨ ਲੱਗ ਗਏ।
ਨਹੀਂ ਉਹ ਤਾਂ ਆਪਾਂ ਨੂੰ ਪਤਾ ਹੀ ਆ, ਆਪਾਂ ਕਿਹੜਾ ਨਿਆਣੀਆਂ ਨੇ, ਉਹ ਪੜ੍ਹਾ ਕੇ ਹੀ ਆਈ ਆ ਸਭ ਕੁਛ, ਤਾਂ ਹੀ ਪੜ੍ਹ ਕੇ ਆ ਉਹ।
ਮੰਮੀ ਉਹ ਕੀ ਆਪ ਵੀ ਬਥੇਰੇ ਲਾਲਚੀ ਨੇ। ਮੇਰੀ ਸੱਸ ਨੇ ਸਾਫ਼-ਸਾਫ਼ ਕਹਿਤਾ, ਕਹਿੰਦੀ ਵਿਆਹ ਹੀ ਤੇਰਾ ਘਰ ਪਿੱਛੇ ਕੀਤਾ ਸੀਗਾ, ਜਦੋਂ ਭਰਾ ਦਾ ਪਤਾ ਲੱਗ ਗਿਆ ਤਾਂ ਹੀ ਹੁਣ ਘਰ ਮੰਗਣ ਲੱਗ ਗਏ।
ਲੈ ਵੇਖ ਲਾ।
ਆ ਬਸ ਹੌਲੀ ਹੌਲੀ ਗੱਲਾਂ ਨਿਕਲਣਗੀਆਂ, ਹੁਣ ਹੁਣ ਭੇਤ ਆਊਗਾ ਉਹਨਾਂ ਦਾ ਵੀ ਹੁਣ ਉਹ ਕਿਹੋ ਜਿਹੇ ਹੈਗੇ।
ਜਦੋਂ ਆ ਆਪਦੇ ਹੀ ਨਹੀਂ ਆਪਦਿਆਂ ਦੇ ਬਣ ਸਕਦੇ, ਸ- ਸੱਤ ਬਗਾਨੇ ਕਿੱਥੇ ਬਣ ਜਾਣਗੇ।
ਚੱਲ ਕੋਈ ਨੀ ਪੁੱਤ, ਚਾਹ ਦੀ ਘੁੱਟ ਬਣਾ ਦੇ ਇਹਨੂੰ, ਲੈ ਜਾ ਪਿਆ ਦੇ ਚਾਹ ਦੀ ਘੁੱਟ। ਕੋਈ ਨੀ ਕਰਦੇ ਆ ਕੋਈ ਹੱਲ, ਫਿਰ ਦੇਖਦੇ ਆ।
ਚਲਾ ਹਰਪ੍ਰੀਤ ਅੰਦਰ ਆ ਜਾ,
ਹਾਂ ਜੇ ਉਹਨਾਂ ਨੇ ਕੋਈ ਤੂੰ ਤੂੰ ਮੈਂ ਮੈਂ ਕਰਾਉਣੀ ਆ ਫਿਰ ਕਰਨੀ ਪਊਗੀ।
ਆਹੀ ਰੰਡੀ ਰੋਣਾ ਨਹੀਂ ਮੁੱਕਦਾ।
ਹਾਂ ਕਦੇ ਕਿਵੇਂ ਕਦੇ ਕਿਵੇਂ, ਇੱਕ ਪਾਸੇ ਨੀ ਸੁੱਖ ਦਾ ਸਾਹ ਆਉਂਦਾ ਵੀ ਇੱਕ ਪਾਸਿਓਂ ਤਾਂ ਆ ਗਿਆ।
ਨਹੀਂ ਉਹੀ ਤਾਂ ਗੱਲ ਹੈਗੀ, ਹੁਣ ਮੈਨੂੰ ਤਾਂ ਐਂ ਫਿਕਰ ਲੱਗਿਆ ਪਿਆ ਵੀ ਉਹ ਪਤਾ ਨਹੀਂ ਇਹ ਚੰਦਰੀ ਉੱਥੇ ਕਹਿ ਕੇ ਕੀ ਆਈ ਹੈਗੀ ਜਿਹੜੇ ਉਹ ਇਹਦੇ ਨਾਲ ਐਦਾਂ ਕਰਨ ਲੱਗ ਗਏ।
ਉਹਨੇ ਇਹੀ ਗੱਲਾਂ ਕਰੀਆਂ ਹੋਣਗੀਆਂ ਤੇ ਜਮਾ ਲਾਡੀ ਦਾ ਦੱਸਿਆ ਉਹਨੇ, ਇਹਦੀ ਸੱਸ ਨੇ ਦੱਸਿਆ, ਉਦੋਂ ਬਾਅਦ ਭੜਕਾ ਕੇ ਆਈ ਆ ਉਹ ਇਹਨੂੰ।
ਪਤਾ ਨਹੀਂ ਕਿਵੇਂ ਖਹਿੜਾ ਸੁੱਟੂਗਾ ਹੁਣ।
ਚੱਲ ਕੋਈ ਨੀ ਵੇਖਦੇ ਆ, ਕਿਰਾ ਕਾਲੇ ਨਾਲ ਗੱਲ ਕਰਦੇ ਆ, ਫਿਰ ਕਰਾਂਗੇ ਗੱਲ ਕੋਈ। ਹੁਣ ਆਏ ਤਾਂ ਨੀ ਜਵਾਕੜੀ ਨੂੰ ਬਾਹਰ ਚ ਬਿਠਾ ਕੇ ਰੱਖਾਂਗੇ।
ਗੱਲ ਤਾਂ ਸਿਰੇ ਲਾਉਣੀ ਪਊਗੀ। ਮੈਂ ਤਾਂ ਆਪਾਂ ਕਹਿੰਦੀ ਹਾਂ ਮਨਪ੍ਰੀਤ ਸਹੀ ਕਹੀ ਜਾਂਦੀ ਹੈ ਵੀ ਆਪਾਂ ਉਹਦੇ ਪਿੰਡ ਜਾ ਕੇ ਜਲੂਸ ਕੱਢੀਏ ਉਹਨਾਂ ਦਾ।
ਆਪਾਂ ਤਾਂ ਪਹਿਲਾਂ ਵੀ ਕਹਿੰਦੇ ਸੀ ਵੀ ਚੱਲ ਘਰ ਇਸੇ ਦਾ ਹੀ, ਇਸੇ ਦੇ ਨਾਂ ਹੀ ਕਰਾਵਾਂਗੇ। ਆਪਾਂ ਤਾਂ ਮਥੀ ਬੈਠੇ ਆ ਗੱਲ।
ਆਪਣੇ ਤਾਂ ਮਨ ਦੇ ਵਿੱਚ ਇਹ ਜਿਹੀ ਗੱਲ ਹੈ ਹੀ ਨਹੀਂ ਸੀ ਕੋਈ, ਹੁਣ ਉਹ ਉਹਨਾਂ ਦੇ ਮਨਾਂ ਦੇ ਵਿੱਚ ਕੀ ਆਪਾਂ ਨੂੰ ਕੀ ਪਤਾ ਹੁਣ।
ਹਾਂ ਉਹਨਾਂ ਨੂੰ ਐਡੀ ਕਾਹਲ ਲੱਗ ਗਈ, ਵੇਖ ਲਾ ਅਸੀਂ ਕਿਹੜਾ ਖਾਣਾ ਘਰ, ਅਸੀਂ ਉਹਨੂੰ ਦੇ ਦਿਆਂਗੇ, ਨਾਲੇ ਇਹਦਾ ਹੀ ਹੈਗਾ ਜਵਾਕੜੀ ਦਾ।
ਮੰਮੀ ਹੁਣ ਆਈ ਨਾ ਬੋਲੀ ਚੱਲੋ, ਸਬਜ਼ੀ ਚੀਰ ਦੋ ਜਲਦੀ ਜਲਦੀ, ਮੈਂ ਸਬਜ਼ੀ ਬਣਾਉਣੀ ਵੀ ਆ।
ਕੋਈ ਨੀ ਹੋਰ ਹੀ ਕਸਮਾਨ ਪੈ ਗਿਆ, ਲੈ ਇੰਨਾ ਵਧੀਆ ਸੀਗਾ, ਚਿੱਤ ਦੁਖੀ ਹੋ ਗਿਆ ਸਮਾਂ।
ਬਸ ਚੀਰੀ ਜਾਨੀ ਆ ਪੁੱਤ, ਚੱਲ ਕੋਈ ਨੀ, ਤੂੰ ਫਿਕਰ ਨਾ ਕਰ। ਗਿਆ ਨਾ ਲਾਡੀ ਕਾਲੇ ਕੋਲੇ, ਆਪੇ ਕੋਈ ਰਾਹ ਕੱਢਣਗੇ ਇਹ।
ਮਤਲਬ ਦੇਖ ਲਾ, ਕੋਈ ਸਿਉਣਾ ਦੇਣ ਵਾਲੀ ਚੀਜ਼ ਹੁੰਦੀ ਆ ਵੀ ਐਂ ਚੱਕ ਕੇ ਫੜਾਤੀ, ਕੋਈ ਉਹ ਤੋਂ ਪੈਸਾ ਨਹੀਂ ਲਿਆ ਨਾ। ਜਵਾਕਾਂ ਨੂੰ ਤਾਂ ਇੰਨੇ ਪਿਆਰ ਨਾਲ ਭੇਜੀ ਸੀ ਆਪਦੇ ਪਿਓ ਨੂੰ, ਤੇ ਇਹਨੇ ਚੱਕ ਕੇ ਮਿੰਟਾਂ ਚ ਲਾ ਕੇ ਉਹਨੂੰ ਫੜਾਤੀ।
ਤੂੰ ਤਾਂ ਆਪ ਬਾਹਲੀ ਕਮਲੀ ਐ, ਤੂੰ ਮਾੜਾ ਮੋਟਾ ਬਿੜਕ ਨਹੀਂ ਰੱਖਦੀ ਗੀ ਵੀ ਕੀ ਚੀਜ਼ ਮੇਰੀ ਘਰੋਂ ਜਾਂਦੀ ਐ, ਤੇ ਤੂੰ ਗਲ ਚੋਂ ਲਾਹ ਕੇ ਫੜਾਤੀ। ਕਮਲੀ ਤਾਂ ਤੂੰ ਹੈਗੀ, ਕਿਉਂ ਚੀਜ਼ਾਂ ਉਹਨੂੰ ਫੜਾਉਣੀ ਐ ਭਲਾਂ ਦੀ ਹੈ? ਇੱਕ ਤਾਂ ਤੂੰ ਉਹਨਾਂ ਦਾ ਕੰਮ ਕਰਦੀ ਜਾ ਜਾ ਕੇ, ਨਾਲੇ ਤੂੰ ਆਪਦਾ ਘਰ ਦਾ ਕਰਕੇ ਜਾਂਦੀ ਐ ਤੇ ਨਾਲੇ ਤੂੰ ਉਹਨਾਂ ਦਾ ਜਾ ਕੇ ਕੰਮ ਕਰਦੀ ਐ, ਖੋਰਸਾ ਕਰਦੀ ਐ। ਹੈ ਉਲਟਾ ਤੂੰ ਚੀਜ਼ਾਂ ਆਪਦੀਆਂ ਸਿਉਣੇ ਦੀਆਂ ਚੀਜ਼ਾਂ ਚੱਕ ਚੱਕ ਫੜਾਈ ਜਾਂਦੀ ਹੈਗੀ ਉਹਨੂੰ। ਹੈ ਵੀ ਉਹ ਤਾਂ ਚੱਲ ਉਹਨਾਂ ਦੇ ਮਗਰ ਲੱਗਿਆ ਹੋਇਆ, ਉਹ ਤਾਂ ਲਾਡੀ ਨੂੰ ਫੜਾਈ ਜਾਂਦਾ ਚੱਕ ਚੱਕ ਕੇ। ਹੈ ਉਹ ਤਾਂ ਆਪਦਾ ਖੂਨ ਸਮਝਦਾ ਤਾਂ ਕਰਕੇ ਫੜਾਈ ਜਾਂਦਾ ਉਸਨੂੰ, ਤੇ ਤੂੰ ਕਿਉਂ ਦਿੰਨੀ ਹੈਗੀ?
ਉਹ ਮਾਂ ਮਾਂ ਮੈਨੂੰ ਕੀ ਪਤਾ ਸੀਗਾ ਵੀ ਐਂ ਚੱਕ ਕੇ ਚੈਨ ਵੀ ਫੜਾ ਦੂਗਾ ਉਹਨੂੰ। ਮੈਨੂੰ ਤਾਂ ਕਿਹੜਾ ਪੁੱਛ ਕੇ ਕਰਦਾ ਕੁਛ ਕਰਦਾ ਤਾਂ।
ਹੁਣ ਅੱਗੇ ਤੋਂ ਸਿਆਣੀ ਹੋ ਜਾ, ਹੁਣ ਤੂੰ ਅੱਗੇ ਤੋਂ ਸਿਆਣੀ ਹੋ ਜਾ, ਹੁਣ ਕੋਈ ਚੀਜ਼ ਨਹੀਂ ਦੇਣੀ।
ਬਸ ਹੁਣ ਤਾਂ
ਕਾਲੇ ਨੂੰ ਸਮਝਾ, ਨਾਲੇ ਕਾਲੇ ਨੂੰ ਸਮਝਾਵਾਂਗੇ ਇਦੋਂ ਮੁੜ ਕੇ ਆਪਾਂ ਵੀ ਕੋਈ ਚੀਜ਼ ਨਹੀਂ ਦੇਣੀ, ਇਦੋਂ ਬਾਅਦ ਕੋਈ ਵੀ ਚੀਜ਼ ਨਹੀਂ ਦੇਣੀਗੀ।
ਬਸ ਮਾਂ। ਤੇ ਹੋਰ ਇਹਨੂੰ ਆਉਣ ਦੇ ਕਰੇ, ਅੱਜ ਮੈਂ ਲੈਣੀ ਆ ਇਹਦੀ ਖਬਰ।
ਉਹ ਤਾਂ ਨਾਲੇ ਤਾਂ ਤੁਹਾਡੀ ਕਮਾਈ ਖਾਈ ਜਾਂਦੇ ਆ, ਪੁੱਤਾਂ ਦੀ ਕਮਾਈ ਖਾਈ ਜਾਂਦੇ ਆ, ਨਾਲੇ ਸੋਥੋਂ ਇੱਥੋਂ ਲੁੱਟੀ ਜਾਂਦੇ ਹੈਗੇ। ਹੈ ਉਹ ਤਾਂ ਬਾਹਲੇ ਹੁਸ਼ਿਆਰ ਹੈਗੇ।
ਤੇ ਹੋਰ ਉਹ ਹੋਰ ਹੁਸ਼ਿਆਰ ਤਾਂ ਹੈਗੇ ਆ, ਮੈਂ ਹੀ ਕਮਲੀ ਆ।
ਹਾਂ, ਤੇ ਤੁਸੀਂ ਚੁੱਪ ਕਰਕੇ ਲਾ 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 ਕੇ ਚੀਜ਼ਾਂ ਗਲ ਚੋਂ ਲਾ ਲਾ ਕੇ ਫੜਾਈ ਜਾਂਦੇ ਹੋਗੇ।
ਮਾਂ ਮੈਨੂੰ ਕਿਹੜਾ ਪਤਾ ਸੀ, ਮੈਂ ਕਿਹੜਾ ਫੜਾਈ ਆ, ਫੜਾਈ ਤਾਂ ਕਾਲੇ ਨੇ ਆ, ਨਾਲ ਮੈਨੂੰ ਕਿਹੜਾ ਪੁੱਛ ਕੇ ਫੜਾਈ ਆ। ਕੋਈ ਗੱਲ ਨਹੀਂ, ਅੱਜ ਪੁੱਛੂਗੀ ਇਹਨੂੰ। ਉਹ ਤਾਂ ਜਵਾਕ।
ਤੇ ਫਿਰ ਤੂੰ ਕਾਲੇ ਨੂੰ ਕਾਲੇ ਨੂੰ ਕੁਛ ਕਹਿੰਦੀ ਕਿਉਂ ਨਹੀਂ ਗੀ? ਲੈ ਜੇ ਕੋਈ ਹੋਰ ਘਰ ਦੀ ਚੀਜ਼ ਹੋਵੇ ਨਾ, ਉਹ ਤਾਂ ਜਰੀ ਜਾਂਦੀ ਹੈ।
ਮਾਂ ਮੈਨੂੰ ਕਿਹੜਾ ਪੁੱਛਦਾ, ਜੇ ਮੈਂ ਕੁਛ ਉਹਨੂੰ ਕਹਿਣੀ ਆ ਵੀ ਰੋਕਦੀ ਆ, ਭਾਈ ਤੂੰ ਐ ਨਾ ਕਰ, ਫਿਰ ਮੈਨੂੰ ਕੁੱਟਦਾ। ਹੁਣ ਮੈਂ ਦੱਸ ਕਿੱਧਰ ਜਾਵਾਂ?
ਖਾਈ ਤਾਂ ਤੁਹਾਨੂੰ ਜਾਂਦੇ ਆ ਤੇ ਕੰਮ ਆਪਦਾ ਕਰੀ ਜਾਂਦੇ ਆ ਉਹ, ਤੇਰੇ ਨਾਲ ਕਦੇ ਆ ਕੇ ਹੱਥ ਨਹੀਂ ਵਟਾਇਆ ਉਸਨੇ।
ਲੈ ਕਦੇ ਨਹੀਂ ਕਿਹਾ ਮਾਂ ਵੀ ਇਲਾਜ ਸਿੰਦਰੇ ਮੈਂ ਕਰ ਦਿੰਦੀ ਆ ਕੰਮ, ਆ ਕੇ ਬਹਿ ਜਾਂਦੀ ਮੌਜਨ ਮੰਜੇ ਤੇ ਚੜ ਕੇ।
ਤੇ ਉਹ ਮੁੰਡਾ ਆ, ਮੁੰਡਾ ਕੀ ਬੋਲੀ ਜਾਂਦਾ ਸੀਗਾ?
ਲੈ ਹਾਂ, ਉਹ ਕਹਿੰਦਾ ਲੈ ਵੀ ਕਹਿੰਦਾ ਪੈਸੇ ਦੇ ਦਿੰਦਾ ਚਾਚਾ ਮੈਨੂੰ ਤੇ ਮੁੜ ਕੇ ਮੰਗਦਾ ਨਹੀਂ।
ਹਾਂ
ਮੈਨੂੰ ਤਾਂ ਕਦੇ ਦੱਸਿਆ ਹੀ ਨਹੀਂ ਉਹਨੇ ਘਰੇ ਵੀ ਉਹ ਪੈਸੇ ਵੀ ਦਿੰਦਾ ਉਹਨੂੰ। ਲੈ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ। ਲੈ
ਹਾਂ, ਤੇ ਫਿਰ ਮੰਗਦਾ ਕਿਉਂ ਨਹੀਂਗਾ? ਕਿਉਂ ਨਹੀਂ ਹਿਸਾਬ ਕਿਤਾਬ ਲੈਂਦਾ?
ਕੋਈ ਨਾ, ਅੱਜ ਇਹਦਾ ਹਿਸਾਬ ਕਿਤਾਬ ਤਾਂ ਮੈਂ ਲੈਣੀ, ਇਹਨੂੰ ਘਰੇ ਆਉਣ ਦੇ ਕਰਾਂ।
ਉਹ ਸਿੰਦਰੇ, ਇਹ ਚਾਹ ਬਣਾ ਯਾਰ ਘੁੱਟ, ਫਿਰ ਮੈਂ ਤਹਿਸੀਲ 'ਚ ਜਾ ਕੇ ਆਉਣਾ।
ਨਾ ਨਾ, ਮੇਰੇ ਤੋਂ ਕਾਹਤੋਂ ਚਾਹਾਂ ਪੀਣੀਆਂ? ਜਿਨ੍ਹਾਂ ਨੂੰ ਦਿਨਾ ਪੈਸੇ ਤੇ ਗਲਾਂ 'ਚੋਂ ਚੈਨੀਆਂ ਲਾ ਲਾ ਦਿਨਾ, ਉਹਨਾਂ ਤੋਂ ਜਾ ਕੇ ਪੀ ਚਾਹ, ਉਹੀ ਚਾਹ ਪਿਆਉਣਗੇ।
ਉਹ ਕਿਹਨੂੰ ਦੇਤੇ ਪੈਸੇ ਮੈਂ, ਨਾਲੇ ਕਿਹਨੂੰ ਚੈਨਾ ਦੇਤੀਆਂ? ਉਹ ਅੰਦਰ ਧਰੀ ਪਈ ਆ ਪੇਟੀ 'ਚ।
ਗੱਪ ਨਾ ਮਾਰ, ਅੱਜ ਲਾਡੀ ਨੇ ਦੱਸਿਆ ਮੈਨੂੰ, ਕਹਿੰਦਾ ਚਾਚੇ ਨੇ ਆਪਦੇ ਗਲ ਦੀ ਚੈਨ ਲਾ ਕੇ ਨਾ ਹਰਪ੍ਰੀਤ ਨੂੰ ਦੇ ਆਂਦੀ। ਲੈ ਕਿਉਂ ਭਾਈ, ਤੂੰ ਕਿਉਂ ਦੇ ਕੇ ਆਂਦੀ?
ਚਲ ਚੱਲ ਕੋਈ ਨਹੀਂ, ਫੇਰ ਕੀ ਨਾਲ ਲੈ ਕੇ ਮੱਚਣਾ ਸੀ ਚੈਨ ਨੂੰ? ਬੁੜੇ ਹੱਡ ਹੋਏ ਪਏ ਆ, ਹੁਣ ਕੀ ਸੋਹਣੀਆਂ ਲੱਗਦੀਆਂ ਪਾਈਆਂ, ਜਵਾਕਾਂ ਦੇ ਸੋਹਣੀ ਲੱਗਦੀ ਆ ਚੀਜ਼।
ਅੱਛਾ, ਤੈਨੂੰ ਸਿਆਣਾ ਉਹੀ ਲੱਗਦਾ, ਜਵਾਕਾਂ ਨੇ ਤਾਂ ਇੰਨੇ ਪਿਆਰ ਨਾਲ ਬਣਾ ਕੇ ਦਿੱਤਾ ਵੀ ਸਾਡੇ ਪਿਓ ਦੇ ਗਲ 'ਚ ਪਊਗਾ, ਤੇ ਤੂੰ ਚੱਕ ਕੇ ਲਾ ਕੇ ਉਹਨਾਂ ਨੂੰ ਦੇਤਾ, ਕਿਉਂ?
ਚੱਲ ਕੋਈ ਨਹੀਂ, ਹੋਰ ਬਣਾ ਲਾਂਗੇ, ਇਹ ਤਾਂ ਹੱਥਾਂ ਦੀ ਮੈਲ ਆ।
ਹੂੰ ਤੈਨੂੰ ਲੱਗਦਾ ਹੱਥਾਂ ਦੀ ਮੈਲ, ਜਵਾਕਾਂ ਨੂੰ ਪੁੱਛ ਵੀ ਪੈਸਾ ਕਿੰਨਾ ਔਖਾ ਬਣਦਾ, ਦਿਨ ਰਾਤ ਵਿਚਾਰੇ ਲੱਗੇ ਰਹਿੰਦੇ ਆ ਪੈਸਾ ਕਮਾਉਣ ਲਈ।
ਉਹ ਚੱਲ ਕੋਈ ਨਹੀਂ, ਉਹ ਵੀ ਆਪਦੇ ਜਵਾਕ ਹੀ ਆ, ਉਹ ਕਿਹੜਾ ਬਗਾਨੇ ਆ ਕਿਸੇ ਦੇ।
ਬਗਾਨੇ ਹੀ ਆ ਆਪਦੇ, ਕਿਉਂ ਨਾ ਆਪਦੇ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ ਹੁੰਦਾ। ਨਾ ਜਿਹੜੇ ਤੂੰ ਲਾਡੀ ਨੂੰ ਪੈਸੇ ਦਿੰਨਾ, ਐਂ ਕਿਵੇਂ ਚੱਕ ਕੇ ਦੇ ਦੇਣਾ? ਨਾ ਕੋਈ ਉਹ ਤੋਂ ਹਿਸਾਬ ਕਿਤਾਬ ਮੰਗਦਾ, ਕਿਉਂ ਭਾਈ?
ਉਹ ਚੱਲ ਕੋਈ ਨਹੀਂ, ਫੇਰ ਐਡੇ ਤੂੰ ਕੀ ਹਿੱਕ ਤੇ ਧਰਨੇ ਆ ਪੈਸੇ? ਤੂੰ ਜਿਹੜੀ ਚੀਜ਼ ਚਾਹੀਦੀ ਆ ਮੈਨੂੰ ਦੱਸ ਦੇ, ਤੈਨੂੰ ਚੀਜ਼ ਮਿਲ ਜਾਂਦੀ ਆ, ਪੈਸੇ ਪੈਸੇ ਲਾਈ ਆ।
ਲੈ ਕਿਉਂ, ਹਿਸਾਬ ਕਿਤਾਬ ਤਾਂ ਹੁੰਦਾ ਹੀ ਹੈ, ਸ਼ਰੀਕਾਂ ਨਾਲ ਨਾ ਇੰਨਾ ਪਿਆਰ ਨਹੀਂ ਪਾਉਣਾ ਚਾਹੀਦਾ, ਹਿਸਾਬ ਕਿਤਾਬ ਤਾਂ ਰੱਖਣਾ ਚਾਹੀਦਾ। ਹੁਣ ਤੂੰ ਜਿੰਨੇ ਪੈਸੇ ਵੀ ਲਾਡੀ ਨੂੰ ਦਿੱਤੇ ਆ, ਉਹਦਾ ਸਾਰਾ ਹਿਸਾਬ ਕਿਤਾਬ ਮੈਨੂੰ ਦੇ, ਮੈਂ ਮੰਗੂ ਉਹ ਤੋਂ।
ਮੈਂ ਤੈਨੂੰ ਹੁਣ ਦੇ ਦੂੰ ਹਿਸਾਬ, ਨਾਲੇ ਸ਼ਰੀਕ ਸਰੂਕ ਤਾਂ ਤੁਸੀਂ ਬਣਦੀਆਂ ਹੋਵੋਗੀਆਂ, ਸਾਡਾ ਤਾਂ ਆਪਦਾ ਭਰਾਵਾਂ ਦਾ ਤੇ ਜਵਾਕਾਂ ਦਾ ਪਿਆਰ ਆ।
ਪਿਆਰ ਪੂਰ ਕੋਈ ਨਹੀਂ ਹੈਗਾ, ਤੈਨੂੰ ਤਾਂ ਖਾਂਦਾ ਜਾਣ ਕੇ ਮਿੱਠਾ ਰਹਿੰਦਾ ਤੇਰੇ ਨਾਲ ਵੀ ਚਾਚਾ ਵਧੀਆ ਪੈਸੇ ਦੇਈ ਜਾਂਦਾ।
ਉਹ ਖਾਣ ਨੂੰ ਕੀ ਖਾ ਜੂਗਾ ਉਹ? ਨਾਲੇ ਮੈਂ ਵੱਡਾ ਸਾਰੇ ਘਰ 'ਚ ਐ, ਮੈਂ ਹੀ ਮੂਹਰੇ ਲੱਗ ਕੇ ਕਰੂੰਗਾ, ਹੋਰ ਦੱਸ ਕੌਣ ਕਰੂਗਾ?
ਤੂੰ ਆਪਦਾ ਕਰ ਹੈਂ।
ਤੂੰ ਲੋਕਾਂ ਦਾ ਕਿਉਂ ਕਰਦਾ?
ਓਏ ਆਪਦਾ ਵੀ ਆਪਦਾ ਕਿਹੜਾ ਕੋਈ ਬਾਹਰੋਂ ਆ ਕੇ ਕਰਕੇ ਆਉਂਦਾ, ਆਪਦਾ ਵੀ ਕਰਦੀ ਆ।
ਕਿੱਥੇ ਕਰਦਾ ਤੂੰ? ਘਰੇ ਤਾਂ ਤੂੰ ਖੜਦਾ ਨਹੀਂ, ਸਾਰਾ ਦਿਨ ਉਹ ਮੁੰਡੇ ਕੋਲ ਬੈਠਾ ਹੁੰਨਾ। ਪਤਾ ਨਹੀਂ ਕੀ ਤੁਸੀਂ ਰਾਇਆਂ ਬਣਾਉਂਦੇ ਹੋ, ਕੀ ਕਰਦੇ ਹੋ, ਕੀ ਨਹੀਂ ਕਰਦੇ, ਮੈਨੂੰ ਤਾਂ ਦੱਸਦਾ ਵੀ ਨਹੀਂ।
ਉਹ ਕੋਈ ਨਹੀਂ, ਮੈਂ ਤਾਂ ਆਪਦਾ ਭਰਾ ਦੀਂਦਾ ਉਹਦੇ ਚ, ਮੈਨੂੰ ਕੋਈ ਪੈਸਾ ਧੇਲਾ ਨਹੀਂ ਆਇਆ ਹੈਗਾ ਵੀ ਬਾਹਲਾ ਜ਼ਰੂਰੀ ਆ।
ਹਾਂ, ਤੈਨੂੰ ਕਿਹੜਾ, ਤੂੰ ਕਿਹੜਾ ਕਮਾਉਣੇ ਆ ਭਾਈ? ਕਮਾਉਣੇ ਤਾਂ ਜਵਾਕਾਂ ਨਹੀਂ ਆ, ਉਹੀ ਭੇਜੀ ਜਾਂਦੇ ਆ, ਤੂੰ ਤਾਂ ਡਾਊਨ ਤੇ ਆ।
ਤੂੰ ਤਾਂ ਐ ਪੈਸੇ ਨੂੰ ਲੱਗੀ ਪਈ ਆ। ਤੂੰ ਕਦੇ ਐਂ ਦੇਖਿਆ ਵੀ ਭੈਣ ਦਾ ਸਬਰ ਦੇਖ, ਜਿਹਨੇ ਆਪਦਾ ਜਵਾਕ ਦੇਤਾ ਸੀ ਆਪਦੇ ਭਰਾ ਨੂੰ? ਹੈ ਸਾਡੇ ਭੈਣ ਭਰਾਵਾਂ 'ਚ ਤਾਂ ਐਂ ਪਿਆਰ ਆ।
ਭਾਈ ਆਪਾਂ ਨੂੰ ਤਾਂ ਦਿੱਤਾ ਨਾ, ਉਹਨੂੰ ਦਿੱਤਾ, ਉਹ ਕਰੇ ਉਹਦੀਆਂ ਜਿਹੜੀਆਂ ਮਿੰਨਤਾਂ ਕਰਨੀਆਂ।
ਉਹ ਯਾਰ ਕੀ ਇੱਤਾ ਇੱਤਾ ਲਈ ਆ, ਦੋ ਤਾਂ ਆਪਦੇ ਆ, ਤੂੰ ਦੱਸ ਕੀ ਸਿਰ 'ਚ ਮਾਰਨਾ ਈ ਤੀਜਾ।
ਮੈਨੂੰ ਤਾਂ ਲੋੜ ਵੀ ਨਹੀਂ। ਨਾਲੇ ਭੈਣ ਨੇ ਉਹਨੂੰ ਜਵਾਕ ਦਿੱਤਾ, ਤੂੰ ਭੈਣ ਤੋਂ ਘਰ ਮੰਗ ਲੈਣਾ, ਨਾਲੇ ਪਤਾ ਲੱਗ ਜੂ ਕਿੰਨਾ ਕੁ ਪਿਆਰ ਕਰਦੀ ਹੈ ਤੈਨੂੰ।
ਉਹ ਕੀ ਕਰਨਾ ਘਰ ਹੈ? ਆ ਤਾਂ ਕਦੇ ਤੇਥੋਂ ਸਾਫ਼ ਨਹੀਂ ਹੋਇਆ, ਕਦੇ ਪੂਰੇ ਘਰ 'ਚ ਬੌਂਕਰ ਮਾਰੀ ਆ, ਲੈ ਲਾ ਘਰ।
ਆਹੋ, ਅੱਗੇ ਤਾਂ ਤੂੰ ਹੀ ਸਾਫ਼ ਕਰਦਾ, ਮੈਂ ਹੀ ਕਰਦੀ ਆ, ਤੂੰ ਤਾਂ ਘਰੇ ਵੀ ਨਹੀਂ ਖੜਦਾ।
ਉਹ ਤੂੰ ਜਵਾ ਨਾ ਮਾਰਿਆ ਕਰ ਮੇਰੇ ਨਾਲ, ਮੈਂ ਤੈਨੂੰ ਐਂ ਕਹਿਣਾ ਮਾਂ ਆਈ ਬੈਠੀ ਆ, ਕੁੱਟ ਪੈਂਦੀ ਭੈੜੀ ਲੱਗੂ ਤੇਰੇ।
ਮੈਂ ਵੀ ਕੋਈ ਰਾਜੀ ਨਹੀਂ ਹੈਗੀ ਤੇਰੇ ਨਾਲ ਜਵਾ ਮਾਰ ਕੇ। ਬਸ ਮੈਨੂੰ ਤਾਂ ਨਾ ਹਿਸਾਬ ਕਿਤਾਬ ਦੇ ਦੇ ਜਿਹੜੇ ਤੂੰ ਪੈਸੇ ਉਹਨਾਂ ਤੇ ਲਾਏ ਆ ਤੇ ਜਿਹੜੀ ਤੂੰ ਚੈਨ ਦੇ ਕੇ ਆਇਆ। ਜਾਂ ਤਾਂ ਪੂਰੇ ਪੈਸੇ ਮੋੜ ਦੇਣ, ਜਾਂ ਫਿਰ ਜਿਹੜੀ ਤੂੰ ਚੈਨ ਦਿੱਤੀ ਆ ਉਹਨਾਂ ਨੂੰ ਉਹ ਵਾਪਸ ਮੁੜਾ ਲਾ। ਜੇ ਨਹੀਂ ਮੁੜਵਾਉਂਦਾ ਤਾਂ ਮੈਂ ਜਵਾਕਾਂ ਨੂੰ ਦੱਸੂਗੀ ਵੀ ਇਹ ਪੈਸੇ ਦੇਣੇ ਬੰਦ ਕਰ ਦੋ ਇਹਨੂੰ।
ਆਹੋ ਦੱਸ ਦੇ ਜਵਾਕਾਂ ਨੂੰ, ਮੈਨੂੰ ਲੱਗਦਾ ਅੱਗੇ ਤਾਂ ਜਵਾਕਾਂ ਦਾ ਦਿੱਤਾ ਹੀ ਖਾਂਦੇ ਸੀ ਵੀ ਹੁਣ ਤੱਕ ਅਸੀਂ ਭੁੱਖੇ ਮਰਦੇ ਆ ਭਾਈ, ਹੁਣ ਤੇਰੇ ਜਵਾਕਾਂ ਨਹੀਂ ਰੋਟੀ ਖਾਣ ਲਾਏ ਆ, ਗੱਲਾਂ ਦੇਖ ਕਰਦੀ।
ਤੇ ਹੋਰ ਫਿਰ ਜਿਹੜਾ ਉਹਨਾਂ ਨੇ ਪੈਸੇ ਭੇਜਦਾ ਉਹੀ ਦਿਨਾ ਲਾਡੀ ਨੂੰ ਤੂੰ।
ਨਾ ਉਹ ਕਿ ਢਿੱਡੋਂ ਜਾਂਦੇ ਬਾਹਰ ਜਾਵੜੇ, ਪੱਚੀ ਪੱਚੀ ਲੱਖ ਰੁਪਿਆ ਲਾਇਆ ਮੈਂ।
ਆਹੋ, ਲਾ ਤਾਂ ਆਸਾਨ ਕਰਦਾ, ਆਪਦੇ ਜਵਾਕਾਂ ਤੇ ਹੀ ਲਾਇਆ ਫਿਰ। ਹੁਣ ਮੈਨੂੰ ਕਿਉਂ ਭੇਜਣਗੇ ਤੈਨੂੰ?
ਤੇ ਫਿਰ ਭੇਜਣਗੇ ਵੀ ਮੈਨੂੰ ਹੀ।
ਚੱਲ ਤੈਨੂੰ ਭੇਜਣਗੇ ਵੀ, ਤੂੰ ਆਪਦੇ ਲਈ ਵਰਤ, ਆਪਦੇ ਘਰ ਵਰਤ, ਲੋਕਾਂ ਨੂੰ ਕਾਹਤੋਂ ਖਵਾਉਣਾ?
ਉਹ ਯਾਰ ਤੂੰ ਮੇਰੇ ਨਾਲ ਨਾ ਐਵੇਂ ਭਕਾਈ ਨਾ ਮਾਰੀ ਜਾ, ਜਿੱਥੇ ਮੇਰਾ ਜੀ ਕਰੂ, ਜਿੱਥੇ ਮੈਨੂੰ ਚੰਗਾ ਲੱਗੂ ਮੈਂ ਉੱਥੇ ਲਾਊਂ। ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਮੈਨੂੰ ਦੱਸ ਦੇ, ਜੇ ਤੂੰ ਉੱਤੇ ਬੋਲੀਆਂ ਗਿੱਚੀ 'ਚ ਪਾ ਲੂੰ ਹੱਥ ਤੇ।
ਹੁਣ ਨਹੀਂ, ਬਹੁਤ ਵਾਰੀ ਕੁੱਟ ਲਿਆ, ਹੁਣ ਨਹੀਂ ਕੁੱਟ ਖਾਂਦੀ। ਹੁਣ ਤਾਂ ਤੇਰੀ ਗਲਤੀ ਆ, ਹੁਣ ਵੀ ਨਹੀਂ ਗਲਤੀ ਮੰਨਦਾ ਤੂੰ, ਅੱਗੋਂ ਮੈਨੂੰ ਹੀ ਲੜਦਾ।
ਨਾ ਮੈਂ ਕੀ ਬੇਵਜ੍ਹਾ ਕੁੱਟਦਾ? ਆਦੀ ਵਜ੍ਹਾ ਨੂੰ ਕੁੱਟ ਖਾਨੀ ਆ, ਕਰਤੂਤੀ ਖਾਨੀ ਆ।
ਆਹੋ, ਆਪੇ ਕਰਤੂਤੀ ਖਾਨੀ ਜੇ ਤੈਨੂੰ ਕੋਈ ਚੰਗੀ ਗੱਲ ਕਹਿ ਦੇਣੀ ਆ। ਦੇਖ ਲੈ, ਤੇਰੇ ਨਾਲ ਤਾਂ ਹੁਣ ਮੈਂ ਗੱਲ ਕਰਦੀ ਨਹੀਂ, ਉਹਨਾਂ ਦੇ ਘਰੇ ਜਾਊਂਗੀ ਤੇ ਬਹਿ ਕੇ ਹਿਸਾਬ ਕਿਤਾਬ ਕਰੂੰਗੀ ਵੀ ਭਾਈ ਜਿੰਨਾ ਮੇਰਾ ਪੈਸਾ ਬਣਦਾ ਸਾਰਾ ਮੋੜੋ।
ਤੈਨੂੰ ਮੈਂ ਹੁਣੀ ਦੇ ਦੂੰ ਬਲੈਂਕ ਚੈੱਕ, ਇੱਥੇ ਤੂੰ ਪੈਰ ਪੱਟ ਕੇ ਦਿਖਾ ਜੇ ਨਾ ਖੁੱਚ ਵੱਢੀ ਤੇਰੀ।
ਕੋਈ ਗੱਲ ਨਹੀਂ, ਹੁਣ ਤਾਂ ਮਾਂ ਆਈ ਹੋਈ ਆ, ਮਾਂ ਨਾਲ ਹੀ ਮੁੜ ਜੂੰਗੀ ਜੇ ਬਾਹਲਾ ਐ ਕਰੇਗਾ। ਹਿਸਾਬ ਕਿਤਾਬ ਤਾਂ ਮੈਂ ਲਊਂਗੀ।
ਜਾਂ ਵਗ ਜਾ, ਐਵੇਂ ਹੀ ਆਫਰੀ ਰਹਿੰਦੀ ਆ, ਹੁਣ ਦੇ ਦੂੰ ਕੌੜ ਤੁੰਮੇ ਦਾ ਚੂਰਨ।
ਹੂੰ।
ਸਾਰਾ ਦਿਨ ਹੀ ਸਿਰ ਚੜੀ ਰਹਿੰਦੀ ਆ। ਤੋ ਜਵਾਕ ਜੇ ਨੂੰ ਪਤਾ ਨਹੀਂ ਕੀ ਇਹਦੀ ਨਹੀਂ ਜੀਭ ਬੱਸ 'ਚ ਰਹਿੰਦੀ, ਮੇਰੇ ਸਾਲ ਦੇ ਰੋਟੀ ਪਤਾ ਨਹੀਂ ਕਿਵੇਂ ਪਚਦੀ ਆ। ਵੀ ਤੈਨੂੰ ਕੀ ਲੋੜ ਆ, ਮੈਂ ਪੜਦਾ ਕੱਜਿਆ ਉੱਤੇ ਫਿਰਦੇ ਦਾ, ਉੱਤੋਂ ਲੈ ਕਲੇਸ਼ ਪਵਾ ਕੇ ਧਰਤਾ।
ਵੇਖ ਲੈ ਕੁੜੀ ਜੀ ਨੇ ਜਿੱਦੇ ਦੀ ਗਈ ਹੈ ਨਾ, ਇੱਕ ਵਾਰੀ ਵੀ ਫੋਨ ਨਹੀਂ ਲਾਇਆ ਹੈਗਾ ਵੀ ਤੂੰ ਮਾਂ ਦਾ ਤਾਂ ਪੁੱਛ ਲੈ। ਚਲੋ ਉਹਦੇ ਨਾਲ ਤਾਂ ਮੁੰਡੇ ਨਾਲ ਤੂੰ ਗੁੱਸੇ ਹੈਗੀ ਹੈਗੀ, ਨਾਲੇ ਐਡੀ ਗੁੱਸੇ ਵਾਲੀ ਕਿਹੜੀ ਗੱਲ ਹੈਗੀ ਵੀ ਉਹ ਮੋਹ ਤੋੜ ਹੋ ਕੇ ਬਹਿ ਜਾਓ। ਚਲ ਮੈਂ ਹੀ ਲਾ ਕੇ ਪੁੱਛਦੀ ਆ, ਉਹਨੇ ਤਾਂ ਕੀ ਕਰਨਾਗਾ। ਹੈਲੋ, ਹਾਂ ਸ਼ੈਲੀ ਪੁੱਤ, ਕਿਵੇਂ ਐ? ਹਾਂ ਠੀਕ ਹੈ, ਬਸ ਵਧੀਆ, ਤੂੰ ਦੱਸ।
ਲੈ ਯਾਦ ਆਉਣ ਵਾਲੀ ਕਿਹੜੀ ਗੱਲ ਹੈਗੀ ਹੈ? ਯਾਦ ਤਾਂ ਆਉਂਦੀ ਹੈਗੀ। ਕਮਲੀ, ਤੂੰ ਵੀ ਨਹੀਂ ਮੈਨੂੰ ਜਾ ਕੇ ਫੋਨ ਲਾਇਆ, ਐਡੀ ਕਿੱਡੀ ਕੁ ਗੱਲ ਹੋ ਗਈ ਸੀਗੀ? ਐਂ ਤਾਂ ਭੈਣ ਭਰਾ ਸੌ ਵਾਰੀ ਲੜਦੇ ਹੁੰਦੇ ਹੈਗੇ, ਫੇਰ ਕਿੱਡੀ ਗੱਲ ਸੀ ਜੇ ਤੈਨੂੰ ਕੁਝ ਬੋਲਤਾ ਸੀ ਉਹਨੇ? ਲੈ ਤੂੰ ਤਾਂ ਹਜੇ ਵੀ ਮਨ 'ਚ ਗੁੱਸਾ ਰੱਖੀ ਬੈਠੀ ਹੈਗੀ। ਆਏ ਨਹੀਂ ਗੁੱਸਾ ਕਰਦੇ ਹੁੰਦੇ। ਨਾਲੇ ਤੂੰ ਆ ਕੇ ਜਾਈ ਹੁਣ। ਕਿਉਂ ਵਾਲੀ ਕੀ ਗੱਲ ਹੈਗੀ? ਤੂੰ ਆ ਕੇ ਜਾਈ, ਤੇਰੀ ਭੂਆ ਵੀ ਇੱਥੇ ਆ ਕੇ ਰਹਿਣ ਲੱਗ ਗਈ ਆਪਣੇ ਕੋਲੇ। ਲੈ ਕਿਵੇਂ ਵਾਲੀ ਕੀ ਗੱਲ ਹੈਗੀ? ਹੁਣ ਜਿਹੜੀਆਂ ਗੱਲਾਂ ਪਹਿਲਾਂ ਹੋ ਗਈਆਂ ਹੋ ਗਈਆਂ। ਨਹੀਂ ਐ ਨਹੀਂ ਗੱਲ ਹੈਗੀ, ਮੇਰੀ ਗੱਲ ਸੁਣ। ਪਹਿਲਾਂ ਤਾਂ ਜਿਹੜੀ ਗੱਲ ਦਾ ਮੈਨੂੰ ਡਰ ਸੀਗਾ, ਉਹ ਹੁਣ ਮੇਰਾ ਡਰ ਨਿਕਲ ਗਿਆ। ਹੁਣ ਅਸੀਂ ਸਾਰੇ ਵਧੀਆ ਰਹਿੰਦੇ ਆਂਗੇ ਇੱਥੇ, ਇੱਕ ਤੂੰ ਹੀ ਹੈ ਜਿਹੜੀ ਗੁੱਸੇ ਹੋ ਕੇ ਬੈਠੀ ਹੈ। ਡਰ ਵਾਲੀ ਗੱਲ ਤਾਂ ਪੁੱਤ ਇਹ ਸੀਗੀ ਵੀ ਜਿਹੜਾ ਲਾਡੀ ਹੈਗਾ, ਇਹ ਤੇਰੀ ਭੂਆ ਦਾ ਮੁੰਡਾ ਗਾ, ਮੈਂ ਤੇਰੇ ਤੋਂ ਲੁਕੋ ਰੱਖਿਆ ਸੀਗਾ। ਇਸੇ ਗੱਲ ਦਾ ਮੈਨੂੰ ਡਰ ਸੀਗਾ ਵੀ ਕਿਤੇ ਸਾਰਿਆਂ ਨੂੰ ਪਤਾ ਨਾ ਲੱਗ ਜੇ ਤੇ ਲਾਡੀ ਨੂੰ ਕਿਤੇ ਉਹ ਵਾਪਸ ਨਾ ਲੈ ਜੇ। ਹੁਣ ਸਾਰੀ ਗੱਲ ਦਾ ਲਾਡੀ ਨੂੰ ਵੀ ਪਤਾ ਲੱਗ ਗਿਆ ਤੇ ਸਾਰੇ ਵਧੀਆ ਰਹਿਣ ਲੱਗ ਗਏ ਅਸੀਂ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਕਿਸੇ ਗੱਲ ਦਾ। ਲੈ ਤੂੰ ਤਾਂ ਊਂ ਹੀ ਗੁੱਸਾ ਕਰੀ ਜਾਂਦੀ ਹੈਗੀ। ਇਹ ਤਾਂ ਹੁਣ ਪ- ਪੁਰਾਣੀਆਂ ਗੱਲਾਂ ਨੇ, ਹੁਣ ਤੈਨੂੰ ਮੈਂ ਸਾਰਾ ਕੁਝ ਫੋਨ ਤੇ ਥੋੜੀ ਦੱਸੂਗੀ। ਤੂੰ ਆਈ ਇੱਥੇ ਬੈਠ ਕੇ ਆਪਾਂ ਗੱਲਬਾਤ ਕਰਾਂਗੇ, ਤੈਨੂੰ ਸਾਰੀ ਗੱਲ ਦੱਸੂਗੀ। ਆਹੋ ਚੱਲ ਚੰਗਾ, ਆ ਜੀ ਫਿਰ ਚੰਗਾ। ਨਾਲੇ ਐਵੇਂ ਆ ਗੁੱਸਾ ਜਿਹਾ ਕੱਢ ਦੇ ਮਨ ਦੇ ਵਿੱਚ, ਗੁੱਸਾ ਜਿਹਾ ਨਹੀਂ ਰੱਖੀਦਾ ਹੁੰਦਾ। ਠੀਕ ਹੈ ਠੀਕ ਹੈ, ਚੱਲ ਆ ਜੀ ਫਿਰ ਚੰਗਾ ਤੂੰ। ਚੰਗਾ। ਲੈ ਵੇਖ ਲੈ, ਹਜੇ ਵੀ ਗੁੱਸਾ ਕਰਦੀ ਹੈਗੀ।
ਵੇਖ ਲੈ ਪੁੱਤ, ਕਿੱਡੇ ਚੰਦਰੇ ਬੰਦੇ ਨਿਕਲੇ ਆ। ਮੈਨੂੰ ਤਾਂ ਐ ਸੀ ਵੀ ਚੱਲ ਵਰਤਣ ਵਾਲੇ ਆ, ਨਾਲੇ ਮੈਂ ਕਿਹੜਾ ਕੁਛ ਲੁਕੋਇਆ ਸੀ ਉਹਨਾਂ ਤੋਂ? ਜਿਹੜੇ ਮੇਰੇ ਕੋਲੇ ਦੋ ਓੜੇ ਸੀ ਵੇਚ ਕੇ ਤੇਰੇ ਤੇ ਲਾਤੇ ਸੀ। ਫੇਰ ਤਾਂ ਕਹਿਣ ਵੀ ਸਾਨੂੰ ਭਾਈ ਕੁਛ ਦਿੱਤਾ ਨਹੀਂ ਹੈ। ਤੇ ਇਹਨਾਂ ਨੂੰ ਇੰਨਾ ਲਾਲਚ ਵੱਧ ਗਿਆ। ਲਾਡੀ ਨੇ ਵੀ ਮਾਣ ਤਾਣ ਰੱਖਿਆ, ਵੇਖ ਭਾਈ ਛਾਂਪ ਛੱਲਾ ਦੇ ਕੇ ਆਇਆ, ਲੀੜਾ ਕੱਪੜਾ ਵੀ ਦਿੱਤਾ। ਤੇ ਆਹ ਕੀ ਉਹਨਾਂ ਨੂੰ ਹੁਣ ਭੂਤ ਭਮਾਲੀ ਚੜ ਗਈ ਵੀ ਜਿਹੜਾ ਘਰ ਹੈ ਉਹ ਵੀ ਸਾਡੇ ਨਾਂ ਲਵਾਓ।
ਮੰਮੀ, ਉਹਨਾਂ ਨੂੰ ਆਏ ਹੋ ਗਿਆ, ਪਹਿਲਾਂ ਤਾਂ ਐਂ ਸੀ ਵੀ ਇਕੱਲੀ ਆ ਮੈਂ, ਵੀ ਘਰ-ਬਾਰ ਵੀ ਮੇਰਾ ਹੀ ਹੋਊਗਾ। ਹੁਣ ਜਦੋਂ ਦਾ ਲਾਡੀ ਵੀਰੇ ਦਾ ਪਤਾ ਲੱਗ ਗਿਆ ਵੀ ਇਹਦਾ ਭਰਾ ਵੀ ਆ, ਤਾਂ ਹੀ ਹੁਣ ਘਰ ਮੰਗਣ ਲੱਗ ਗਏ।
ਨਾ ਜੇ ਭਰਾ ਤਾਂ ਭਰਾ ਵਰਤੂਗਾ ਸਾਰੀ ਉਮਰ, ਭਰਾ ਦੇਊਗਾ ਹੀ, ਭਰਾ ਕਿਹੜਾ ਮੁੱਕਰਦਾ ਕਿਸੇ ਚੀਜ਼ ਦੇਣ ਤੋਂ।
ਓਹੋ, ਤੁਸੀਂ ਕਿਉਂ ਦੋਨਾਂ ਨੇ ਟੈਨਸ਼ਨ ਲਈ ਹੋਈ ਆ ਮੰਮੀ?
ਟੈਨਸ਼ਨ ਤਾਂ ਪੁੱਤ ਹੈਗੀ ਆ, ਹੁਣ ਫਿਰ ਕੀ ਕਰੀਏ?
ਨਾਲੇ ਜਦੋਂ ਕੋਈ ਇੱਕ ਆਪਦੇ ਦਿਲ 'ਚ ਧਾਰ ਕੇ ਗਿਆ ਹੋਵੇ ਨਾ ਵੀ ਕਿਸੇ ਦਾ ਘਰ ਘਰ ਜਾੜਨਾ ਹੀ ਜਾੜਨਾ, ਤਾਂ ਉਹ ਜਾੜ ਕੇ ਹੀ ਰਹਿੰਦਾਗਾ। ਇਹ ਸਾਰਾ ਕੁਝ ਕੀਤਾ ਕਰਾਇਆ ਜਿਹੜੀ ਤੁਹਾਡੀ ਦਰਾਣੀ ਦਾ ਨਾ, ਆਪੇ ਹੀ ਸੈੱਟ ਕਰ ਲਾਂਗੇ ਆਪਾਂ।
ਅੱਗ ਤਾਂ ਉਸੇ ਨੇ ਲਾਈ ਆ ਪੁੱਤ।
ਉਹਦੇ ਮੂੰਹ ਤੇ ਇਹੋ ਜਿਹੀ ਚਪੇੜ ਮਾਰਨੀ ਹੈ ਨਾ ਜਿਹੜਾ ਉਹ ਸਾਰੀ ਉਮਰ ਯਾਦ ਰੱਖੂਗੀ।
ਹਾਂ, ਕੰਡੇ ਬੀਜ ਗਈ ਤੇ ਹੁਣ ਚੁੱਕਣੇ ਆਪ ਨੂੰ ਪੈਣਗੇ। ਨਾਲੇ ਮੈਂ ਤਾਂ ਇੰਨਾ ਕਹਿੰਦੀ ਸੀ ਰਾਜਪਾਲ ਨੂੰ ਵੀ ਚੱਲ ਚੰਗਾ ਬੰਦਾ ਭਾਈ ਆ, ਕਿ ਮੇਰੇ ਤਾਂ ਪੁੱਤਾਂ ਦੀ ਥਾਂ ਵੀ ਹੈਗਾ ਹਨਾ।
ਵੀ ਮੇਰਾ ਤਾਂ ਪੁੱਤ ਹੀ ਬਣਿਆ, ਮੈਂ ਕਦੇ ਨਹੀਂ ਸੀ ਉਹ ਕਰਿਆ, ਮੈਨੂੰ ਕੀ ਪਤਾ ਸੀ ਵੀ ਐਡਾ ਖੋਟਾ ਨਿਕਲੂਗਾ ਉਹ।
ਉਹ ਪਤਾ ਹੀ ਆ ਮੰਮੀ, ਆਪਾਂ ਧੀ ਦੇ ਕੇ ਹੀ ਪੁੱਤ ਬਣਾਉਨੇ ਆ।
ਭਾਬੀ, ਜਿੱਦੇ ਦੀ ਚਾਚੀ ਗਈ ਆ ਨਾ ਘਰੇ, ਉਹਦੇ ਦੇ ਰੰਗ ਢੰਗ ਹੀ ਬਦਲ ਗਏ ਉਹਨਾਂ ਦੇ। ਪਤਾ ਨਹੀਂ ਚਾਚੀ ਨੇ ਇਹੋ ਜਿਹਾ ਕੀ ਕਿਹਾ ਉਹਨਾਂ ਨੂੰ, ਮੈਨੂੰ ਤਾਂ ਅੰਦਰ ਭੇਜਤਾ ਸੀ ਚਾਹ ਬਣਾਉਣ।
ਮੰਮੀ, ਹੁਣ ਤੁਸੀਂ ਨਾ ਐ ਢੇਰੀ ਜਿਹੀ ਨਾ ਢਾਓ, ਸਗੋਂ ਹਰਪ੍ਰੀਤ ਨੂੰ ਹੌਸਲਾ ਦਿਓ।
ਸਾਡੀ ਤਾਂ ਕਿਸਮਤ ਹੀ ਮਾੜੀ ਆ ਪੁੱਤ, ਪਹਿਲਾਂ ਤਾਂ ਮੇਰੇ ਇੰਨੀ ਦੁੱਖ ਆਏ ਜ਼ਿੰਦਗੀ 'ਚ, ਤੇ ਹੁਣ ਮੇਰੀ ਧੀ ਜਿਹੜੀ ਕੰਨੀ ਦੇਖ ਕੇ ਮੈਨੂੰ ਆਏ ਹੌਸਲਾ ਆਉਂਦਾ ਸੀ ਵੀ ਚੱਲ ਮੇਰੀ ਧੀ ਤਾਂ ਸੌਖੀ ਆ, ਵੀ ਮੈਂ ਤਾਂ ਆਪਦੇ ਦੁੱਖ ਭੁਲਾ ਦੂੰਗੀ, ਤੇ ਹੁਣ ਇਹਦੇ ਕੰਨੀ ਵੇਖ ਕੇ ਮੈਨੂੰ ਉਦੋਂ ਵੀ ਦੁੱਗਣਾ ਦੁੱਖ ਖੜਾ ਹੋ ਗਿਆ।
ਕਿਸਮਤ ਕਿਉਂ ਮਾੜੀ ਆ? ਕਿਸਮਤ ਨੂੰ ਕਿਉਂ ਕੋਸਦੇ ਹੋ? ਆਪਦੀ ਕਿਸਮਤ ਨਾ ਆਪ ਬਣਾਉਣੀ ਪੈਂਦੀ ਆ ਬੰਦੇ ਨੂੰ। ਫੇਰ ਕੀ ਆ, ਦੁੱਖ ਤਕਲੀਫਾਂ ਕਿਹਦੇ ਨਹੀਂ ਆਉਂਦੇ? ਸਾਰਿਆਂ ਦੀ ਜ਼ਿੰਦਗੀ ਚ ਆ ਮੰਮੀ।
ਪੁੱਤ ਮੈਨੂੰ ਤਾਂ ਹੁਣ ਐ ਸੰਸਾ ਹੋਇਆ ਪਿਆ ਵੀ ਕਿਵੇਂ ਸਾਰੀ ਖਿਲਰੀ ਗੱਲ ਲੋਟ ਕਰਾਂਗੇ, ਬਹੁਤ ਮੁਸ਼ਕਲ ਨਾਲ ਹਿਸਾਬ ਚ ਆਊਗੀ ਗੱਲ।
ਇਹ ਤਾਂ ਬਹੁਤ ਛੋਟਾ ਜਿਹਾ ਰੌਲਾ, ਲੋਕਾਂ ਦੀ ਜ਼ਿੰਦਗੀ 'ਚ ਨਾ ਪਤਾ ਨਹੀਂ ਕਿੱਡੇ ਕਿੱਡੇ ਵੱਡੇ ਰੌਲੇ ਹੁੰਦੇ ਆ, ਉਹ ਉਹ ਵੀ ਸੁਲਝਾ ਲੈਂਦੇ ਆ। ਆਪਣੇ ਲਈ ਤਾਂ ਫੇਰ ਵੀ ਇਹ ਕਿੱਡੀ ਕੁ ਗੱਲ ਹੈ। ਕੋਈ ਗੱਲ ਨਹੀਂ, ਅਸੀਂ ਹੈਗੇ ਆ ਨਾ ਸਾਰੇ।
ਕੋਈ ਨਾ ਪੁੱਤ, ਫਿਰ ਹੁਣ ਰਲ ਕੇ ਲੋਟ ਤਾਂ ਕਰਨਾ ਹੀ ਪਊ, ਪਰ ਹੁਣ ਉਹਨਾਂ ਨੇ ਚੰਗੀ ਨਹੀਂ ਕੀਤੀ ਇਹ। ਨਾਲੇ ਮੈਂ ਕੁਛ ਨਹੀਂ ਲੁਕੋਇਆ ਸੀ ਉਹਨਾਂ ਤੋਂ, ਨਾਲੇ ਮੈਂ ਤਾਂ ਹੁਣ ਲਾਡੀ ਕਹੀ ਜਾਂਦਾ ਸੀ ਵੀ ਮੈਂ ਘਰ ਨਹੀਂ ਰੱਖਣਾ, ਆਪਾਂ ਤਾਂ ਇਹਦੇ ਨਾਂ ਹੀ ਕਰਾਉਣਾ ਸੀਗਾ।
ਜਿਹੜਾ ਕੁਛ ਸੋਚ ਕੇ ਉਹਨਾਂ ਨੇ ਹਰਪ੍ਰੀਤ ਨੂੰ ਘਰੋਂ ਕੱਢਿਆ ਨਾ ਵੀ ਅਸੀਂ ਇਹਨੂੰ ਵਾਪਸ ਇਸ ਘਰ 'ਚ ਲੈ ਕੇ ਨਹੀਂ ਆਉਂਦੇ, ਵੀ ਆਪਦੇ ਪੇਕਿਆਂ ਦੇ ਦੱਦ ਲੱਗੂਗੀ ਉੱਥੇ ਜਾ ਕੇ, ਵੀ ਸਾਨੂੰ ਪਾਪ ਕਾਹਤੋਂ ਲੱਗੀ ਹੈ, ਉਹਨਾਂ ਦੀ ਮੈਂ ਇੱਕ ਵੀ ਨਹੀਂ ਪੂਰੀ ਹੋਣ ਦਿੰਦੀ ਇਹ ਗੱਲ। ਸ਼ਾਮ ਤੱਕ ਨਾ ਹਰਪ੍ਰੀਤ ਨੂੰ ਉਹਨਾਂ ਦੇ ਘਰੇ ਛੱਡ ਕੇ ਆਈ ਨਾ, ਤਾਂ ਮੇਰਾ ਵੀ ਨਾਂ ਬਦਲਾ ਦਿਓ।
ਬੁੜੀਆਂ ਵਾਲੀ ਗੱਲ ਤਾਂ ਯਾਰ ਬੁੜੀਆਂ ਦੀ ਰਹਿ ਜਾਂਦੀ ਹੈ। ਮੈਨੂੰ ਐਂ ਲੱਗਦਾ ਮੈਨੂੰ ਰਾਜਪਾਲ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਰਾਜਪਾਲ ਇੰਨਾ ਮੂਰਖ ਤਾਂ ਹੈ ਨਹੀਂ ਕਿ ਐਵੇਂ ਆਪਦੀ ਘਰ ਵਾਲੀ ਨੂੰ ਘਰੋਂ ਕੱਢ ਦੂਗਾ। ਕਿਉਂਕਿ ਕਿਹੜਾ ਬੰਦਾ ਹੁੰਦਾ ਯਾਰ ਜਿਹੜਾ ਆਪਦੀ ਘਰ ਵਾਲੀ ਨੂੰ ਘਰੋਂ ਕੱਢ ਦੂ? ਮੈਨੂੰ ਲੱਗਦਾ ਆਪਦੀ ਮਾਂ ਦੇ ਪਿੱਛੇ ਲੱਗਿਆ ਪਿਆ। ਊਂ ਤਾਂ ਸਿਆਣਾ ਉਹ, ਇੰਨਾ ਟਾਈਮ ਹੋ ਗਿਆ ਉਹਦੇ ਵਿਆਹ ਹੋਏ ਨੂੰ, ਅੱਗੇ ਤਾਂ ਕਦੇ ਉਹਨਾਂ ਦੇ ਦਿਮਾਗ 'ਚ ਘਰ ਵਾਲੀ ਗੱਲ ਆਈ ਨਹੀਂ, ਅੱਜ ਕਿਵੇਂ ਆ ਗਈ? ਕਰਦਾ ਗੱਲ ਮੈਂ ਰਾਜਪਾਲ ਨਾਲ, ਮੂੰਹ ਤਾਂ ਸੁੰਘਾਂ ਵੀ ਕਹਿੰਦਾ ਕੀ ਹੈ।
ਹੈਲੋ।
ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕਿਵੇਂ ਫੋਨ ਲਾਇਆ?
ਦੇਖ ਬਾਈ, ਆ ਜਿਹੜੀ ਤੁਸੀਂ ਗਲਤੀ ਕੀਤੀ ਹੈ ਨਾ ਹਰਪ੍ਰੀਤ ਨੂੰ ਘਰੋਂ ਕੱਢ ਕੇ, ਇਹ ਬਹੁਤ ਵੱਡੀ ਗਲਤੀ ਕਰ ਲਈ ਨਾ। ਇਹਦਾ ਕੀ ਮਤਲਬ ਆਂਦਾ ਬਾਈ ਤੁਸੀਂ ਹਰਪ੍ਰੀਤ ਨੂੰ ਘਰੋਂ ਕੱਢਤਾ?
ਉਹ ਯਾਰ ਪੁੱਠੀਆਂ ਸਿੱਧੀਆਂ ਗੱਲਾਂ ਮੂਹਰੇ ਸੁਣਾਈ ਜਾਂਦੀ ਆ, ਹੋਰ ਕੀ ਕਰੂੰਗਾ, ਘਰੋਂ ਹੀ ਕੱਢੂੰਗਾ। ਰੋਟੀ ਟਾਈਮ ਤੇ ਨਹੀਂ ਫੜਾਉਂਦੀ, ਚਾਹ ਨਹੀਂ ਫੜਾਉਂਦੀ।
ਨਹੀਂ ਬਈ, ਅੱਜ ਤੋਂ ਤਿੰਨ ਸਾਲ ਪਹਿਲਾਂ ਤਾਂ ਮੇਰੀ ਭੈਣ ਨੇ ਕੋਈ ਇਹੋ ਜਿਹਾ ਕੰਮ ਕੀਤਾ ਨਹੀਂਗਾ ਹੈ। ਉਹ ਹੁਣ ਜਿਹੜੀ ਸਾਨੂੰ ਰੋਟੀ ਫੜਾਉਣੋਂ ਵੀ ਹਟ ਗਈ। ਨਾਲੇ ਮੈਨੂੰ ਨਾ ਮੇਰੀ ਭੈਣ ਦਾ ਪਤਾ ਹੀ ਹੈਗਾ ਵੀ ਉਹ ਕਿਹੋ ਜਿਹੀ ਹੈਗੀ ਹੈ ਤੇ ਕਿਹੋ ਜਿਹੀ ਨਹੀਂ। ਤੁਸੀਂ ਇਹ ਗੱਲ ਤਾਂ ਨਾ ਗਲਤ ਬਣਾ ਕੇ ਕਹੀ ਜਾਂਦੇ ਹੋ ਆਪਦੇ ਕੋਲੋਂ।
ਬਸ ਠੀਕ ਆ ਫਿਰ, ਮੈਂ ਗਲਤ ਕਹਿਣਾ ਬਣਾ ਕੇ? ਤੇਰੀ ਭੈਣ ਨੇ ਤੈਨੂੰ ਦੱਸੀ ਉਹ ਘਰੇ ਆ ਕੇ ਵੀ ਕੀ ਗੱਲ ਕਰਨ ਕੱਢਿਆ ਮੈਨੂੰ।
ਮੇਰੀ ਭੈਣ ਨੇ ਮੇਰੇ ਕੋਲੇ ਹਰੇਕ ਗੱਲ ਕੀਤੀ ਹੈ ਬਈ। ਨਾਲੇ ਇਹ ਕੀ ਗੱਲ ਬਣਦੀ ਹੈ ਵੀ ਤੁਸੀਂ ਘਰ ਦੇ ਮਗਰ ਪਏ ਹੋ? ਨਾ ਘਰ ਤੁਹਾਨੂੰ ਅੱਜ ਦਿਸ ਗਿਆ, ਤਿੰਨ ਸਾਲ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਗੱਲ ਨਹੀਂ ਆਈ ਇਹ?
ਉਹ ਤਾਂ ਯਾਰ ਸਾਨੂੰ ਪਤਾ ਹੀ ਬਾਅਦ ਚ ਲੱਗਿਆ ਗੱਲ ਤਾਂ, ਜਦੋਂ ਦੱਸਿਆ ਨੇ, ਲੁਕੋਈ ਗਈ ਆ ਗੱਲ। ਹੁਣ ਜਿਹੜਾ ਹੱਕ ਬਣਦਾ ਇਹਦਾ ਹਿੱਸਾ ਤਾਂ ਬਣਦਾ ਹੀ ਆ ਦੇਣਾ।
ਨਹੀਂ ਨਹੀਂ ਬਈ, ਘਰ ਨਹੀਂ, ਜੇ ਘਰ ਸਾਡੀ ਮਰਜ਼ੀ ਹੋਊਗੀ ਤਾਂ ਅਸੀਂ ਆਪਦੀ ਭੈਣ ਨੂੰ ਜਿਹੜਾ ਕੁਝ ਦੇਣਾ ਹੋਊਗਾ ਆਪਦੇ ਆਪ ਦੇਵਾਂਗੇ ਨਾ। ਤੁਸੀਂ ਕੀ ਇਹ ਡਰਾਮਾ ਬਣਾ ਛੱਡਿਆ? ਕਦੇ ਤੁਸੀਂ ਪੈਸੇ ਮੰਗ ਲੈਂਦੇ ਹੋ, ਕਦੇ ਤੁਸੀਂ ਸੋਨਾ ਮੰਗ ਲੈਂਦੇ ਹੋ, ਹੈਂ, ਕਦੇ ਤੁਸੀਂ ਘਰ ਮੰਗ ਲੈਂਦੇ ਹੋ। ਇਹ ਕੀ ਗੱਲ ਬਣਦੀ ਹੈ?
ਨਹੀਂ ਨਹੀਂ, ਉਹ ਤਾਂ ਰੱਬ ਦਾ ਦਿੱਤਾ ਸਾਰਾ ਕੁਛ ਹੈਗਾ ਸਾਡੇ ਕੋਲੇ, ਜਿਹੜਾ ਹੱਕ ਆ ਅਸੀਂ ਤਾਂ ਉਹਦਾ ਹੱਕ ਮੰਗ।
ਬਈ ਮੈਂ ਤਾਂ ਤੇਰੇ ਨਾਲ ਤਾਂ ਗੱਲ ਕਰਨ ਵਾਸਤੇ ਫੋਨ ਲਾਇਆ ਵੀ ਬੰਦੇ ਬੰਦੇ ਦੀ ਬੰਦੇ ਵਾਲੀ ਗੱਲ ਹੁੰਦੀ ਹੈ, ਠੀਕ ਹੈ? ਤੇ ਜੇ ਕੋਈ ਐਵੇਂ ਹੋਵੇ ਵੀ ਹਾਂ ਵੀ ਇਹਦੀ ਸੱਸ ਹਰਪ੍ਰੀਤ ਦੀ ਇਹ ਤੰਗ ਕਰਦੀ ਆ, ਤੂੰ ਮੈਨੂੰ ਉਹ ਗੱਲ ਦੱਸ ਦੇ ਵੀ, ਪਰ ਤੂੰ ਤਾਂ ਬੰਦਿਆਂ ਵਾਲੀ ਗੱਲ ਕਰ ਹੀ ਨਹੀਂ ਰਿਹਾ ਬਈ, ਆਹ ਕੀ ਗੱਲ ਬਣਦੀ ਆ?
ਯਾਰ ਹੋਰ ਬੰਦਿਆਂ ਦੀ ਗੱਲ ਕਿਵੇਂ ਕਰਦੇ ਹੁੰਦੇ ਆ? ਜਿਹੜੀ ਗੱਲ ਆ ਤੈਨੂੰ ਦੱਸਤੀ ਸਾਰੀ ਵੀ ਜਿਹੜਾ ਬਈ ਹੱਕ ਬਣਦਾ ਇਹਦਾ ਘਰ ਦਾ ਹਿੱਸਾ, ਜੋ ਗੱਲਬਾਤ ਆ ਜੋ ਮਿਲੂਗਾ ਤਾਂ ਆ ਜੇ ਘਰੇ ਇਹ, ਨਹੀਂ ਬਸ ਖੁੱਲੀਆਂ ਛੁੱਟੀਆਂ ਆਪਦੇ ਕੋਲੇ ਇਹਨੂੰ ਵੀ ਰੱਖੋ ਤੇ ਘਰ ਵੀ ਰੱਖੋ।
ਨਾ। ਉਹ ਨਹੀਂ ਬਈ, ਗੱਲ ਸਮਝ ਮੇਰੀ, ਜਦੋਂ ਤੁਹਾਡਾ ਵਿਆਹ ਹੋਇਆ ਸੀਗਾ ਉਦੋਂ ਇਹ ਗੱਲ ਵਿਚਾਲੇ ਰੱਖੀ ਗਈ ਸੀਗੀ?
ਯਾਰ ਜਦੋਂ ਪਤਾ ਹੀ ਨਹੀਂ ਲੱਗਿਆ ਪਹਿਲਾਂ ਗੱਲ ਤਾਂ ਸ਼ੁਰੂ ਚ ਵੀ ਇਹਦੇ ਨਾਂ ਤੇ ਹੈਗਾ ਕੁਛ, ਬਾਅਦ ਚ ਨਿਕਲਿਆ ਭਰਾ ਇਹਦਾ ਤਾਂ ਇਕੱਲੀ ਸੀ ਘਰੇ ਤਾਂ ਪਹਿਲਾਂ ਤਾਂ ਇਹ।
ਨਹੀਂ, ਹੁਣ ਤੁਸੀਂ ਘਰ ਲੈ ਕੇ ਹਟੋਗੇ?
ਹਾਂ, ਜਿਹੜਾ ਹਿੱਸਾ ਉਹ ਨਹੀਂ ਛੱਡਦਾ ਮੈਂ, ਹਿੱਕ ਚ ਗੋਡਾ ਦੇ ਕੇ ਲਊਂਗਾ।
ਚੱਲ ਚੱਲ ਕੋਈ ਨਹੀਂ, ਫਿਰ ਮੈਂ ਵੀ ਤੁਹਾਨੂੰ ਐਤਕੀ ਨਾ ਹੁਣ ਪੰਜੀ ਦਾ ਭੌਣ ਦਿਖਾ ਕੇ ਹਟੂੰਗਾ। ਲਾ ਲਿਓ ਸਾਹਿਬ, ਲੈ ਲਿਓ ਘਰ ਹੁਣ ਤੁਸੀਂ।
ਕੋਈ ਨੀ ਕੋਈ ਨੀ, ਪੰਜੀ ਦਾ ਭਾਅ ਤਾਂ ਪਤਾ ਲੱਗ ਜੂ ਮੈਦਾਨ ਚ ਵੀ ਕਿਹੜਾ ਦਿੰਦਾ ਕਿਹੜਾ।
ਇਹੀ ਗੱਲ ਹੈ ਨਾ, ਫਿਰ ਤੂੰ ਦੇਖ ਫਿਰ ਬਣਦਾ ਕੀ ਹੈ ਹੁਣ। ਮੈਂ ਕਹੀ ਨਾ ਕਾਹਨੂੰ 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 ਜਵਾਈ ਭਾਈ ਆ, ਪਰ ਇਹਨਾਂ ਨੂੰ ਸਾਲਿਆਂ ਨੂੰ ਇੱਜ਼ਤ ਰਾਸ ਨਹੀਂ ਆਉਂਦੀ, ਕਰਾ ਕੇ ਹਟਣਗੇ ਆਪਦੇ ਲਈ। ਮਨਪ੍ਰੀਤ, ਮੰਮੀ, ਹਰਪ੍ਰੀਤ,
ਕੀ ਹੋ ਗਿਆ ਲਾਡੀ?
ਮੇਰੀ ਗੱਲ ਸੁਣ ਲਓ, ਚਲੋ ਆਪਾਂ ਚੱਲਣਾ। ਹਰਪ੍ਰੀਤ, ਮਨਪ੍ਰੀਤ, ਬਸ
ਕਿੱਥੇ ਜਾਣਾ? ਕਿੱਥੇ ਜਾਣਾ?
ਓਹੋ, ਕੀ ਹੋਇਆ?
ਚੁੱਪ ਕਰ ਜਾਓ, ਜਿੱਥੇ ਮੈਂ ਲੈ ਕੇ ਜਾਊਂਗਾ ਨਾ ਆਪਦੇ ਆਪਦੇ ਹਿਸਾਬ ਨਾਲ ਲੈ ਕੇ ਜਾਊਂਗਾ, ਤੇ ਚੱਲੋ ਮੇਰੇ ਨਾਲ।
ਲੈ,
ਲੈ ਵੇਖ ਲੈ, ਦੱਸੇਗਾ ਤਾਂ ਫੇਰ ਹੀ ਆ ਕਿ ਚੱਲੋ ਮੇਰੇ ਨਾਲ ਨਾਲ ਕੇ।
ਓਏ ਦੱਸਾਂ ਕੀ, ਮੈਂ ਰਾਜਪਾਲ ਨੂੰ ਫੋਨ ਲਾਇਆ ਸੀਗਾ, ਠੀਕ ਹੈ? ਮੈਂ ਤਾਂ ਉਹਨਾਂ ਨਾਲ ਭਾਈ ਬੰਦੇ ਹਿਸਾਬ ਨਾਲ ਗੱਲ ਕੀਤੀ ਸੀ। ਮੈਂ ਕਿਹਾ ਵੀ ਤੂੰ ਮਾੜੀ ਮੋਟੀ ਗੱਲ ਦੱਸ ਮੈਨੂੰ ਵੀ ਕੀ ਗੱਲ ਹੋਈ ਹੈ, ਮੈਂ ਕੀ ਪਤਾ ਇਹਦੇ 'ਚ ਕੋਈ ਗਲਤੀ ਹੋਵੇ ਤਾਂ ਬੋਲਦੇ ਆ ਉਹ। ਪਰ ਨਹੀਂ, ਉਹ ਕਹਿੰਦਾ ਜੇ ਇਹਨੂੰ ਘਰ ਦਿਓਗੇ ਤਾਂ ਅਸੀਂ ਇਹਨੂੰ ਰੱਖਾਂਗੇ, ਨਹੀਂ ਅਸੀਂ ਰੱਖਦੇ ਨਹੀਂਗੇ। ਮੈਂ ਹੁਣ ਬਣਾਉਂਗਾ ਉਹਨੂੰ ਮਹਿਲਾਂ ਦਾ ਰਾਜਾ।
ਵੇ ਪੁੱਤ, ਕਾਹਨੂੰ ਕਲੇਸ਼ ਪਾਉਣਾ, ਕਾਹਨੂੰ ਕੰਧਾਂ ਕੋਠੀ ਲੋਕ ਚੜਾਉਣਾ? ਕੋਈ ਨਹੀਂ, ਸਹਿਜ ਮਤੇ ਨਾਲ ਗੱਲ ਕਰ ਲਾਂਗੇ। ਧੀਆਂ ਵਾਲੇ ਨੀਵੇਂ ਹੁੰਦੇ ਆ, ਆਪਾਂ ਆਰਾਮਦਾਰੀ ਨਾਲ ਗੱਲ ਕਰਾਂਗੇ।
ਉਹ ਬੇਬੇ, ਜਿੰਨੇ ਨੀਵੇਂ ਹੋਈ ਆ ਨਾ ਉਹਨੇ ਉਹ ਆਪਣੇ ਸਿਰ ਚੜੀ ਜਾਂਦੇ ਆ। ਪਤਾ ਨਹੀਂ ਕਾਹਦਾ ਹੰਕਾਰ ਉਹਨਾਂ ਨੂੰ, ਕਿਵੇਂ ਬੋਲਦਾ ਸੀ ਪਤਾ ਉਹ।
ਵੈਸੇ ਸਹੀ ਗੱਲ ਹੈ ਮੰਮੀ ਜੀ, ਜਿਵੇਂ ਉਹਨਾਂ ਨੇ ਅੱਜ ਹਰਪ੍ਰੀਤ ਨੂੰ ਹਜੇ ਅੱਧਾ ਦਿਨ ਨਹੀਂ ਨਾ ਹੋਇਆ ਆਈ ਨੂੰ, ਆਪਾਂ ਵੀ ਮਗਰ ਆਈ ਮੋੜਨੀ ਹੈ, ਉੱਥੇ ਹੀ ਵਸਾਉਣੀ ਆ ਆਪਣੀ ਹਰਪ੍ਰੀਤ ਆਪਾਂ।
ਉਹ ਡੰਡੇ ਨਾਲ ਰੱਖਾਂਗੇ ਆਪਾਂ ਉੱਥੇ। ਐਂ ਕਹਿੰਦਾ ਮੈਨੂੰ, ਕਹਿੰਦਾ ਕਿਵੇਂ, ਕਹਿੰਦਾ ਕਿਵੇਂ ਵਸਾ ਦੇਂਗਾ ਤੂੰ? ਮੈਂ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸ ਦਾਂਗਾ, ਤੁਸੀਂ ਮੇਰੇ ਨਾਲ ਚਲੋ, ਆਪਾਂ ਉਹਨਾਂ ਦੇ ਪਿੰਡ ਜਾ ਕੇ ਰੌਲਾ ਪਾਵਾਂਗੇ, ਠੀਕ ਹੈ? ਪਤਾ ਤਾਂ ਲੱਗਿਆ ਜਲੂਸ ਨਿਕਲੇ ਉਹਨਾਂ ਦਾ। ਉਹ ਜਿਵੇਂ ਉਹਨਾਂ ਨੇ ਮੇਰੀ ਭੈਣ ਨੂੰ ਕੱਢਿਆ ਨਾ ਧੱਕੇ ਮਾਰ ਕੇ ਜਲੂਸ ਕੱਢਿਆ ਗਿਆ, ਉਵੇਂ ਉਹਨਾਂ ਦਾ ਵੀ ਜਾ ਕੇ ਪਿੰਡ 'ਚ ਆਪਾਂ ਜਲੂਸ ਕੱਢ ਕੇ ਆਉਣਾਗਾ। ਚੱਲੋ ਮੇਰੇ ਨਾਲ।
ਵੇ ਇੱਕ ਵਾਰੀ ਤੇਰੇ ਚਾਚੇ ਨਾਲ ਤਾਂ ਰਾਏ ਕਰ ਲੈ ਭਾਈ, ਸਿਆਣਾ ਬੰਦਾ ਫੇਰ ਵੀ।
ਉਹ ਮੇਰੀ ਚਾਚੇ ਨਾਲ ਰਹਿ ਹੋਈ ਵੀ ਆ, ਤੁਸੀਂ ਮੇਰੇ ਨਾਲ ਤੁਰਨਾ ਕਿ ਮੈਂ ਤੇ ਚਾਚਾ ਹੀ ਜਾ ਵੜੀਏ, ਫਿਰ ਬਾਹਲੀ ਗੱਲ ਬਾਜੂਗੀ।
ਵੈਸੇ Akash, ਇੱਕ ਗੱਲ ਹੈ, ਮੈਂ ਵੀ ਤਾਂ ਕਿਸੇ ਦੀ ਭੈਣ ਸੀ ਜਦੋਂ ਮੈਨੂੰ ਘਰੋਂ ਕੱਢਿਆ ਸੀ।
ਓਏ ਹੁਣ ਤੂੰ ਆ ਵਿੱਚ ਰੌਲਾ ਪਾ ਕੇ ਬਹਿ ਜਾ, ਫਿਰ ਤੂੰ ਐਂ ਦੱਸ ਤੇਰੇ ਭਰਾ ਨੇ ਘੱਟ ਕਰੀ ਸੀ ਮੇਰੇ ਨਾਲ? ਕਿੰਨਾ ਜਲੂਸ ਕੱਢਿਆ ਸੀ ਤੇਰੇ ਭਾਈ ਨੇ ਮੇਰਾ।
ਪਰ ਮੈਂ ਤਾਂ ਫੇਰ ਵੀ ਤੁਹਾਡੀ ਭੈਣ ਦੇ ਨਾਲ ਆ, ਕਿਉਂਕਿ ਇਹਦੀ ਕੋਈ ਗਲਤੀ ਨਹੀਂ ਹੈਗੀ।
ਨਹੀਂ, ਤੁਸੀਂ ਇੱਕ ਪਾਸੇ ਨਿਬੜ ਲੈਣ ਦੇ, ਹੁਣ ਤੂੰ ਆਪਦਾ ਲੈ ਕੇ ਬਹਿ ਗਈ।
ਮੰਮੀ ਚੱਲੋ, ਨਾਲੇ ਜੇ ਆਪਾਂ ਐ ਚੁੱਪ ਕਰਕੇ ਬੈਠ ਗਏ ਨਾ, ਉਹਨਾਂ ਦੇ ਕੀ ਕੰਨੋਂ ਮੈਲ ਜਾਊਗੀ? ਉਹਨਾਂ ਨੇ ਕਹਿਣਾ ਅਸੀਂ ਤਾਂ ਘਰੋਂ ਕੱਢਤੀ।
ਤੂੰ
ਨਾਲੇ ਦੇ ਸਾਰੇ ਪਿੰਡ ਸਾਰੇ ਐਂ ਬਦਨਾਮੀ ਕਰਨਗੇ ਵੀ ਕੁੜੀ ਦੀ ਵਾਕਈ ਕੋਈ ਗਲਤੀ ਸੀ, ਉਹਦੇ ਪੇਕੇ ਚੁੱਪ ਕਰਕੇ ਬੈਠ ਗਏ।
ਨਹੀਂ ਚੱਲ ਭਾਈ, ਜਿਵੇਂ ਤੁਹਾਡੀ ਮਰਜ਼ੀ ਆ ਕਰ ਲਓ ਫਿਰ, ਮੈਂ ਤਾਂ ਤੁਹਾਡੇ ਮਗਰ ਆ।
ਹੋਰ ਉਹ ਤਾਂ ਹੁਣੀ ਗੱਲਾਂ ਬਣਾਈ ਜਾਂਦੇ ਆ ਕਿ ਮੈਨੂੰ ਤਾਂ ਰੋਟੀ ਨਹੀਂ ਪੁੱਛਦੀ ਸੀਗੀ, ਹੈ ਕਦੇ ਕੋਈ ਕੱਪੜਾ ਨਹੀਂ ਲੀੜਾ ਨਹੀਂ ਧੋਤਾ ਮੇਰਾ। ਮੈਂ ਕਿਹਾ ਦੇਖ ਲੈ ਲੈ ਕਿਹੋ ਜਿਹੀਆਂ ਗੱਲਾਂ ਕਰਦੇ ਆ, ਰੌਲਾ ਤਾਂ ਘਰ ਦਾ, ਆਹ ਗੱਲਾਂ ਕਿੱਥੇ ਆ ਗਈਆਂ?
ਅਸਲ 'ਚ ਨਾ ਉਹ ਸੁੱਕਾ ਜਿਹਾ ਵੀ ਨਹੀਂ ਇੰਨੀ ਜੋਗਾ ਹੈਗਾ, ਉਹ ਸਾਰਾ ਕੁਝ ਉਹਦਾ ਕੀਤਾ ਕਰਾਇਆ ਉਹਦੀ ਮਾਂ ਦਾਗਾ।
ਤੇ ਰਹਿੰਦੀ ਖੁੰਦੀ ਇੱਧਰ ਆਓ, ਜਿਹੜੀ ਚੁੱਡਲ ਜੀ ਉੱਥੇ ਜਾ ਕੇ ਆਈ ਐ।
ਚੱਲ ਭਾਈ, ਮੇਰੀ ਧੀ ਦਾ ਤਾਂ ਘਰ ਪੱਟਤਾ।
ਗੱਲ ਸੁਣ ਲੈ ਮੇਰੀ, ਠੀਕ ਹੈ? ਜਦੋਂ ਉੱਥੇ ਜਾ ਵੜੇ ਆਪਾਂ, ਸਰਪੰਚ ਸਾਹਿਬ ਮੂਹਰੇ ਕੱਲੀ ਕੱਲੀ ਗੱਲ ਦੱਸਦੀ, ਕਿਤੇ ਉੱਥੇ ਚੁੱਪਚਾਪ ਖੜੀ ਰਵੇਂ, ਐਵੇਂ ਬੇਇੱਜ਼ਤੀ ਨਾ ਕਰਾ ਦੀ।
ਠੀਕ ਹੈ ਵੀਰੇ, ਦੱਸ।
ਚਲੋ
ਨਾਲੇ ਮੇਰੀ ਗੱਲ ਸੁਣੋ, ਉੱਥੇ ਐਂ ਕਹਿ ਕੇ ਆਈ ਵੀ ਜਿੰਨਾ ਟਾਈਮ ਮੇਰੀ ਮਾਂ ਜਾਂਦੀ ਐ, ਮੈਂ ਤਾਂ ਆਪਦੀ ਮਾਂ ਤੋਂ ਪੰਜੀ ਦਾ ਵੀ ਹਿੱਸਾ ਨਹੀਂ ਲੈਂਦੀ।
ਨਾ ਦੇ ਹੀ ਦੂੰਗਾ ਮੈਂ ਘਰ ਉਹਨੂੰ। ਆ ਜਾਓ ਤੁਸੀਂ, ਤੁਰ ਪੋ ਹੁਣ ਛੇ ਜਣੇ।
ਚੱਲ ਪੁੱਤ।
ਵੱਡਾ ਬੈਲੀ ਬਣਦਾ।
ਫਿਰ ਪੁੱਤ ਹੁਣ ਲਾਡੀ ਕਹਿੰਦਾ ਆਖੇ ਤਾਂ ਲੱਗਣਾ ਹੀ ਪਊਗਾ।